ਜੋ ਵੀ ਹੈ, ਮੈਨੂੰ ਪਤਾ ਨਾ ਮੈਂ ਆਪਣੀ ਧੀ ਦਾ ਕਿਵੇਂ ਕਰਨਾ, ਉਹਨੂੰ ਕਿਵੇਂ ਖੁਸ਼ ਰੱਖਣਾ ਹੈ। ਮੇਰੀ ਧੀ ਕਿੱਦਾਂ ਖੁਸ਼ ਰਹਿ ਸਕਦੀ ਹੈ, ਮੈਂ ਉਹਦੀ ਖੁਸ਼ੀ ਵੇਖਣੀ ਹੈ ਬਸ।
ਖੁਸ਼ੀ?
ਹਾਂ।
ਆ ਸਮਾਨ ਦੇ ਕੇ, ਦਾਜ ਦੇ ਕੇ ਖੁਸ਼ੀ ਹੋ ਜਾਊਗੀ?
ਮੈਨੂੰ ਨਹੀਂ ਪਤਾ ਇਸ ਗੱਲ ਨਾਲ। ਜੇ ਇਹ ਸਭ ਚੀਜ਼ਾਂ ਦੇ ਕੇ ਉਸ ਘਰ 'ਚ ਉਹਨੂੰ ਇੱਜ਼ਤ ਮਾਨ ਸਭ ਕੁਝ ਮਿਲੇਗਾ ਤੇ ਆਪਾਂ ਦਵਾਂਗੇ।
ਉਹ ਕਿਹੜੀ ਗੱਲ ਕਰਦੇ ਪਏ ਜੇ? ਕਿਹਦੀ ਸਮਾਨ ਦੀ ਗੱਲ ਕਰਦੇ ਪਏ ਜੇ?
ਮੇਰੀ ਗੱਲ ਸੁਣ, ਸ਼ੰਮੀ ਦਾ ਫੋਨ ਆਇਆ ਸੀ।
ਹੂੰ ਹੂੰ
ਉਹ ਕਹਿੰਦੀ ਰਾਣਾ ਉਹਨਾਂ ਦਾ ਜਵਾਈ ਤੇ ਨਾਲ ਸ਼ੰਮੀ ਆਣ ਡੇ ਆ।
ਹੂੰ
ਉਹ ਕਹਿੰਦੀ ਮੈਂ ਗੱਲ ਕੀਤੀ ਭਾਜੀ ਨਾਲ ਤੇ ਭਾਜੀ ਕਹਿੰਦੇ ਕੋਈ ਨਹੀਂ, ਮੈਂ ਉੱਧਰ ਜਾ ਕੇ ਗੱਲ ਕਰਦਾ। ਮੈਂ ਤਾਂ ਵੈਸੇ ਗੱਲ ਕੀਤੀ ਆ ਕਿ ਉਹਦਾ ਜ- ਉਹਨਾਂ ਦਾ ਜਵਾਈ ਲਾਲਚੀ ਹੈਗਾ ਜੇ।
ਹਾਂ, ਸਹੀ ਕਹਿੰਦੇ ਚਾਚੀ।
ਉਹ ਉਹਨਾਂ ਨੇ ਕਹਿਣਾ
ਉਹ
ਅੱਛਾ, ਹੁਣ ਤੇ ਤੂੰ ਵੀ ਨਾਲ ਹੁਣ ਕੀ
ਆਹ ਦਾਜ ਦਵੋ।
ਮੇਰੀ ਗੱਲ ਸੁਣੋ ਮੰਮਾ, ਤੁਹਾਨੂੰ ਨਹੀਂ ਪਤਾ ਜਵਾਈ ਉਹਨਾਂ ਦਾ ਕਿੰਨਾ ਲਾਲਚੀ ਆ।
ਚਾਹਨੀ ਹੈ? ਕੀ?
ਉਹ ਤੇ ਮਿੰਟ ਚ ਆਂਦਾ ਉਧਰ ਸਹੁਰੇ ਤੇ ਮਿੰਟ ਚ ਖਰਚਾ ਕਰਾ ਕੇ ਚੱਲ ਜਾਂਦਾ ਵਾ। ਇੱਧਰ ਆ ਕੇ ਤੁਹਾਨੂੰ ਡਿਮਾਂਡ ਰੱਖਦੀ, ਪੂਰੀ ਕਰੋਗੇ ਤੁਸੀਂ?
ਤੇ ਫਿਰ ਕੀ ਕਰੀਏ? ਨਹੀਂ, ਫਿਰ ਕੀ ਕਰੀਏ?
ਮੇਰੀ ਸੁਣੋ ਗੱਲ ਮੰਮੀ, ਉਹ ਚੈਨੀ ਤੇ ਮੁੰਦਰੀਆਂ ਤੇ ਕੜਾ ਲੱਭਦਾ ਜੇ, ਤੁਹਾਨੂੰ ਨਹੀਂ ਪਤਾ ਉਹਦੇ ਬਾਰੇ?
ਹਾਂ, ਸੁਣਾਓ।
ਤੇ ਆਪਾਂ ਮੇਰੀ ਗੱਲ ਸੁਣੋ,
ਤੇ ਜਿਹੜੀ ਅਸੀਂ ਉਹਨੂੰ ਜਿਹੜੀ ਮਿਲਣੀ ਅੰਗੂਠੀ ਪਾਣੀ ਹੈ ਤੇ ਪਾਣੀ ਪਾਣੀ ਹੈ।
ਉਹ
ਪਰ ਕਾਹਦੇ ਲਈ ਪਾਉਣੀ ਮੰਮਾ?
ਕਿਉਂ?
ਸ਼ੰਮੀ ਵੇਲੇ ਆਪਾਂ ਪਾਈਆਂ ਹੀ ਸਾਰਿਆਂ ਨੂੰ ਅੰਗੂਠੀਆਂ।
ਸ਼ੰਮੀ ਦਾ ਤੇ ਸਿਮਰਤ ਦਾ ਮੇਲ ਇੱਕ ਨਹੀਂ ਹੈਗਾ। ਸ਼ੰਮੀ ਆਪਣੇ ਘਰ ਸੌਖੀ ਵਸਦੀ ਪਈ ਹੈ ਨਾ, ਔਰ ਜਿੰਨਾ ਹੋ ਸਕਿਆ ਸ਼ੰਮੀ ਨੂੰ ਦਿੱਤਾ ਹੈ ਨਾ।
ਪਰ
ਜਿੰਨਾ ਸ਼ੰਮੀ ਨੂੰ ਦਿੱਤਾ ਨਾ, ਉਹਨਾਂ ਤੁਸੀਂ ਦੇ ਦਿਓ।
ਹਾਂ, ਕਿਉਂ?
ਹੈ ਤੇ ਦੋਵੇਂ ਇੱਕੋ ਘਰ ਦੀਆਂ ਧੀ ਆ ਨਾ।
ਤੇਰੇ ਕੋਲ ਪੁੱਛ ਕੇ ਦੇਣਾ ਮੈਂ?
ਮੰਮਾ, ਤੁਸੀਂ ਸਮਝੋ ਚਾਚੀ ਜੀ ਦੀ ਗੱਲ।
ਮੈਂ ਹਾਂ, ਕੀ ਤੂੰ ਕੀ ਕਹਿਣਾ ਹੈ?
ਮੰਮੀ ਮੇਰੀ ਸੁਣੋ ਗੱਲ, ਸਿਮਰਤ ਨੂੰ ਆਪਾਂ ਕੁਝ ਵੀ ਨਹੀਂ ਦੇਣਾ ਜੇ।
ਹਾਂ,
ਵੇਖੋ, ਜਿੱਥੇ ਪਹਿਲੋਂ ਰਿਸ਼ਤਾ ਹੁੰਦਾ ਪਿਆ ਸੀ ਨਾ, ਉਹ ਕਹਿੰਦੇ ਸੀ ਨਾ ਤਿੰਨੇ ਕੱਪੜੀ ਕੁੜੀ।
ਅੱਛਾ, ਤਾਂ ਹੀ ਤੂੰ ਕਰਦਾ ਪਿਆ ਸੀ ਉੱਥੇ ਵੀ ਸਾਨੂੰ ਕੁਛ ਤੇਰਾ ਜੇਬ ਚ ਜਾਏ ਨਾ ਕੁਛ।
ਮੇਰੀ ਗੱਲ ਸੁਣ ਲਓ, ਗੱਲ ਜੇਬ ਦੀ ਨਹੀਂ ਹੈਗੀ ਮੰਮੀ।
ਹਾਏ ਭੈਣ ਜੀ,
ਹਾਂ,
ਵੇਖੋ, ਤੁਹਾਡੀ ਜਿੱਦ ਕਰਕੇ ਮੈਂ ਮੰਨਿਆ ਜੇ।
ਮੇਰੀ ਸੁਣ ਲੈ ਗੱਲ ਕੰਨ ਖੋਲ ਕੇ, ਤਿੰਨੋਂ ਜਣੇ ਤੁਸੀਂ, ਸਿਮਰਤ ਜੋਗਾ ਮੇਰੇ ਕੋਲ ਸੋਨਾ ਹੈਗਾ ਔਰ ਉਹਦੇ ਤੋਂ ਤੁਸੀਂ ਮੈਨੂੰ ਨਹੀਂ ਰੋਕ ਸਕਦੇ।
ਪਰ ਮੰਮੀ,
ਜੋ ਮੇਰਾ ਦਿਲ ਕਰੇਗਾ ਮੈਂ ਪਾਉਂਗੀ। ਤੈਨੂੰ ਤੇਰਾ ਹਿੱਸਾ ਪਾਇਆ ਨਾ, ਤੇ ਉਹ
ਪਰ ਸੋਨਾ ਦੇ ਕੇ ਥੋੜੀ ਮਾਨ ਇੱਜ਼ਤ ਵੱਧ ਜਾਂਦਾ ਵਾ।
ਮੈਂ ਕਹਿੰਦੀ ਪਈ ਆ ਇਹ ਗੱਲ, ਤੇ ਜੋ ਸਾਡਾ ਫਰਜ਼ ਬਣਦਾ ਸੀ ਉਹ ਤੇ ਦਿਆਂਗੇ ਦਿਆਂਗੇ ਉਹਨੂੰ।
ਹਾਂ, ਉਹ ਤੇ ਆਪਾਂ ਦੇਣਾ ਹੀ ਆ, ਪਰ ਇਹ ਨਾ ਨਾ ਤੁਸੀਂ ਕਹੋ ਵੀ ਆਪਾਂ ਮਿਲਣੀ ਚ ਉਹਦੇ ਜਵਾਈ ਨੂੰ ਆਹ ਪਾਵਾਂਗੇ, ਉਹ ਪਾਵਾਂਗੇ।
ਹਾਂ, ਤੇ ਬਸ ਫਿਰ ਤੇ ਫਿਰ ਕੀ ਹੈ, ਉਹ ਜਵਾਈ ਦੇ ਪਾਵਾਂਗੇ ਅੰਗੂਠੀ। ਨਾਲ ਸੁਣ ਮੇਰੀ ਗੱਲ ਕੰਨ ਖੋਲ ਕੇ, ਜੋ ਉਹਨਾਂ ਦਾ ਜਵਾਈ ਕਹੇਗਾ ਨਾ ਅਸੀਂ ਮੰਨਾਂਗੇ, ਸਿੱਧੀ ਗੱਲ।
ਤੇ ਮੰਮੀ ਫਿਰ ਇਹਦਾ ਮਤਲਬ ਅ- ਅਸੀਂ ਉਹਨਾਂ ਦੀਆਂ ਸਾਰੀਆਂ ਗੱਲਾਂ ਮੰਨਾਂਗੇ?
ਤੇ ਮੰਨਾਂਗੇ,
ਫਿਰ ਮੰਨੀ ਜਾਓ, ਫਿਰ ਕਰੀ ਜਾਓ ਜਿਸ ਤਰ੍ਹਾਂ ਕਰਨਾ ਵਾ, ਮੈਂ ਕੀ ਕਰ ਸਕਦਾ?
ਕੋਈ ਗੱਲ ਨਹੀਂ। ਮੈਂ ਸਲਾਹ ਮੰਗੀ ਤੁਹਾਡੀ
ਤੁਸੀਂ ਤੇ ਆਪਣੀਆਂ ਮਰਜ਼ੀਆਂ ਕਰੀ ਜਾਂਦੇ ਤੇ ਤੁਸੀਂ ਆਪਣੀ ਜਿੱਦ ਨਾਲ ਇੱਥੇ।
ਤੇ ਕਰਨੀਆਂ ਹੀ ਨੇ ਮੈਂ।
ਪਰ ਭੈਣ ਜੀ ਤੁਸੀਂ ਤੇ ਗੱਲਾਂ ਤੋਂ ਖਿਲਾਫ ਸੀ ਨਾ ਕਿ ਜਿੱਥੇ ਕੋਈ ਡਿਮਾਂਡ ਕਰਦਾ ਹੋਵੇ ਉੱਥੇ ਨਹੀਂ ਕਰਨਾ।
ਹਾਂ, ਤੇ ਕੁੜੀ ਦੀ ਖੁਸ਼ੀ ਵੇਖਣੀ ਕਿ ਜ਼ੁਲਮ ਹੈ? ਤੇਰੀ ਸ਼ੰਮੀ ਦੀ ਖੁਸ਼ੀ ਨਹੀਂ ਵੇਖੀ?
ਕੁੜੀ ਦੇ ਭੈਣ ਜੀ,
ਆਇਆ ਤੇ ਉਹਨੂੰ ਵੇਖਣ ਤੇ ਲੈ ਗਿਆ ਉਹਨੂੰ ਵਿਆਹ ਕੇ।
ਪਰ ਭੈਣ ਜੀ,
ਉਦੋਂ ਤਾਂ ਤੂੰ ਬੋਲੀ ਕੋਈ ਨਹੀਂ।
ਉਦੋਂ ਤੇ ਤੂੰ ਚੁੱਪ ਕਰ ਗਈ ਸੈਂ।
ਭੈਣ ਜੀ, ਮੈਨੂੰ ਕੁਝ ਪਤਾ ਹੀ ਨਹੀਂ ਸੀ ਉਹਨਾਂ ਬਾਰੇ।
ਤੈਨੂੰ ਸਭ ਪਤਾ ਸੀ, ਹੁਣ ਫਿਰ ਉਹ ਗੱਲਾਂ ਨਾ ਸ਼ੁਰੂ ਕਰ।
ਭੈਣ ਜੀ, ਮੈਨੂੰ ਕੁਝ ਨਹੀਂ ਸੀ ਪਤਾ, ਸੱਚੀ ਮੈਨੂੰ ਨਹੀਂ ਸੀ ਪਤਾ ਕੁਝ ਵੀ। ਮੈਂ ਤੁਹਾਨੂੰ
ਐ ਨਾ ਐਸਾ ਮੂੰਹ ਨਾ ਸ਼- ਭੋਲੇ ਵਾਲਾ ਬਣਾ ਕੇ ਭੋਲੀ ਬਣਨ ਦੀ ਮੇਰੇ ਸਾਹਮਣੇ ਕੋਸ਼ਿਸ਼ ਨਾ ਕਰਿਆ ਕਰ ਤੂੰ।
ਭੈਣ ਜੀ, ਤੁਸੀਂ ਹੁਣ ਵੀ ਮੈਨੂੰ ਸੀਮਾ ਵੇਖ ਤੇਰੀ ਮੰਮੀ ਕੀ ਕਹਿਣ ਡਈ, ਗਲਤ ਕਹਿਣ ਡੇ।
ਮੈਂ ਤੇ ਕਹਿ
ਮੈਨੂੰ ਸ਼ੰਮੀ ਬਾਰੇ ਕੁਝ ਨਹੀਂ ਸੀ ਪਤਾ।
ਚੱਲ ਨਹੀਂ ਪਤਾ ਨਾ, ਜਿੰਨਾ ਅਸੀਂ ਹੋਇਆ ਨਾ ਸ਼ਮੀ ਨੂੰ ਵੱਧ ਤੋਂ ਵੱਧ ਹੈ, ਹੈ ਤੇ ਤੇਰੀ ਭਤੀਜੀ ਨਾ, ਭਤੀਜੀ ਹੈ ਨਾ।
ਪਰ ਭੈਣ ਜੀ, ਸਿਮਰਤ ਤੇ ਮੇਰੀ ਆਪਣੀ ਆ ਨਾ।
ਹਾਂ, ਤੇ ਫਿਰ ਕਰਨ ਤੇ ਲੱਗਿਆ ਸਿਮਰਤ ਵਾਸਤੇ ਸਭ ਕੁਝ। ਹੋਰ ਕੀ ਕਰਾਂ ਹੁਣ, ਕੀ ਕਰਾਂ ਹੋਰ?
ਪਰ ਤੁਸੀਂ ਤੇ ਕਹਿੰਦੇ ਸੀ ਜਿੱਥੇ ਦਾਜ ਮੂੰਹੋਂ ਮੰਗਦੇ ਹੁਣ ਮੈਂ ਉੱਥੇ ਕੁੜੀ ਨਹੀਂ ਵੀ ਆਣੀ।
ਤੇ ਕੀ ਕਰਾਂ, ਉਹਦੀ ਖੁਸ਼ੀ ਨਾ ਵੇਖਾਂ, ਮਾਰ ਦਿਆਂ ਉਹਨੂੰ, ਉਹਨੂੰ ਕਹਾਂ ਖੁਦਕੁਸ਼ੀ ਕਰਕੇ ਮਰ ਜਾ, ਆਪਣੇ ਹੱਥੀਂ ਆਪਣੀ ਔਲਾਦ ਨੂੰ ਮਾਰਦਾ।
ਤੇ ਮੰਮ-
ਪਰ ਭੈਣ ਜੀ, ਤੁਸੀਂ ਤੇ ਕਹਿੰਦੇ ਸੀ ਉਹਦੀ ਸੱਸ ਬੜੀ ਤਿੱਖੀ ਆ।
ਹਾਂ, ਤੇ ਕੀ ਕਰਾਂ ਮੈਂ, ਸੱਸ ਨਾਲ ਥੋੜਾ ਵਿਆਹਣੀ ਹੈ।
ਪਰ ਭੈਣ ਜੀ, ਸਾਹਿਲ ਤਾਂ ਮੰਨਦਾ ਨਹੀਂ ਨਾ, ਉਹਨੇ ਤਾਂ ਸਾਫ਼ ਨਾ ਕਰਤੀ ਆ।
ਸਾਹਿਲ ਮੰਨਦਾ ਕਿ ਕੁੜੀ ਉਹਨੂੰ ਕਹਿੰਦੀ ਵੀ ਹੈ ਨਾ, ਐਵੇਂ ਕਿਵੇਂ ਸਿਮਰਤ ਕਹਿ ਲੂਗੀ?
ਪਰ ਭੈਣ ਜੀ, ਸਾਹਿਲ ਨਹੀਂ ਨਾ ਮੰਨਿਆ, ਨਹੀਂ ਨਾ ਮੰਨਿਆ।
ਤੇ ਫਿਰ ਉਹ ਹੁਣ ਕਰ, ਤੂੰ ਆਪ ਤੇ ਕਹਿੰਦੀ ਵੀ ਉਹ ਆਉਣ ਲੱਗੇ ਨੇ, ਫਿਰ ਕੀ ਕਰਨ ਆਉਣ ਲੱਗੇ ਨੇ?
ਪਰ ਭੈਣ ਜੀ, ਉਹ ਤਾਂ ਗੱਲ ਕਰਨ ਆਉਣ ਲੱਗੇ ਆ।
ਚਲ ਕੋਈ ਗੱਲ ਨਹੀਂ, ਗੱਲ ਕਰਦੇ, ਮੈਂ ਵੇਖ ਲੈਂਦੀ ਆ, ਤੂੰ ਟੈਨਸ਼ਨ ਨਾ ਲੈ ਜ਼ਿਆਦਾ।
ਪਰ ਮੰਮਾ, ਤੁਸੀਂ ਡਿਮਾਂਡ ਵੱਲ ਨਾ ਨਾ ਜਾਓ ਵੀ ਜੇ ਉਹ ਡਿਮਾਂਡ ਉਹ ਕਰਨਗੇ ਤੇ ਆਪਾਂ ਉਹ ਪੂਰੀ ਕਰਨੀ ਕਰਨੀ ਆ ਉਹਨਾਂ ਦੀ।
ਸੀਮਾ, ਸਾਨੂੰ ਕਰਨੀ ਪੈਣੀ ਹੈ।
ਮੰਮੀ ਵੇਖੋ, ਮੇਰੀ ਗੱਲ ਸੁਣੋ, ਜੋ ਅਸੀਂ ਸ਼ੰਮੀ ਨੂੰ ਦਿੱਤਾ ਨਾ, ਉਹੀ ਆਪਾਂ ਸਿਮਰਤ ਨੂੰ ਦਵਾਂਗੇ।
ਕੀ ਗੱਲ? ਸ਼ੰਮੀ ਦਾ ਤੇ ਸਿਮਰਤ ਦਾ ਤੂੰ ਕੰਪੈਰੀਜ਼ਨ ਇੱਕੋ ਹੀ ਕਰਦਾ ਪਿਆ?
ਮੰਮੀ, ਮੈਂ ਗੱਲ ਸਮਝਣ ਦੀ ਕੋਸ਼ਿਸ਼ ਕਰੋ।
ਹਾਂ, ਤੂੰ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ, ਸਿੱਧੀ ਗੱਲ।
ਮੈਂ ਤੇ ਰਿਸ਼ਤੇ ਵਾਸਤੇ ਮੰਨਦਾ ਹੀ ਨਹੀਂ, ਇਹ ਤਾਂ ਤੁਸੀਂ ਜ਼ਬਰਦਸਤੀ ਬਣਾਇਆ।
ਤੂੰ ਤਾਂ ਕਿਤੇ, ਤੂੰ ਤਾਂ ਉੱਥੇ ਮੰਨਦਾ ਜਿਹਦੇ ਕੋਈ ਮ- ਤੈਨੂੰ ਦੋ ਰੁਪਈਏ ਨਾ ਤੇਰੇ ਲੱਗਣ, ਤੂੰ ਤਾਂ ਉੱਥੇ ਮੰਨਦਾ ਹੈ।
ਤੁਹਾਨੂੰ ਪਤਾ ਨਾ ਸ਼ੰਮੀ ਦੀ ਸੱਸ ਕਿਸ ਤਰ੍ਹਾਂ ਦੀ ਹੈ, ਪਤਾ ਨਾ?
ਭੈਣ ਜੀ, ਤੁਸੀਂ ਕਿਸ ਤਰ੍ਹਾਂ ਦੀ ਗੱਲਾਂ ਗਲਤ ਕਰਨ ਡਏ ਜੇ ਆਪਣੇ ਪੁੱਤ ਨੂੰ? ਉਹ ਪੈਸੇ ਨਹੀਂ ਲਾਣਾ ਚਾਹੁੰਦਾ।
ਮ-
ਤੂੰ ਮੈਨੂੰ ਸਿਆਣਪਾ ਨਾ ਦੇ ਜ਼ਿਆਦਾ, ਤੂੰ ਬਸ ਚੁੱਪ ਕਰਕੇ ਬੈਠ। ਤੇਰੀ ਧੀ ਆਪਣੇ ਘਰ ਖੁਸ਼ ਹੈ ਨਾ, ਤੇ ਹੁਣ ਸਿਮਰਤ ਨੂੰ ਖੁਸ਼ ਰਹਿਣ ਦਈਏ। ਤੇ ਤੂੰ ਰੱਬ ਦਾ ਵਾਸਤਾ ਹੀ ਆ, ਤੇਰੇ ਗਾੜੀ ਜੋੜੇ ਹੱਥ।
ਤੁਹਾਡਾ ਕੀ ਮਤਲਬ ਆ ਕਿ ਸਿਮਰਤ ਨੂੰ ਮੈਂ ਨਹੀਂ ਚਾਹੁੰਦੀ ਖੁਸ਼ ਰਵੇ ਸਿਮਰਤ?
ਹਾਂ, ਨਹੀਂ,
ਨਹੀਂ।
ਕਿਉਂਕਿ ਤੂੰ ਤੈਨੂੰ ਬਸ ਤੇਰੀ ਹੈ, ਉੱਥੇ ਆ ਕੇ ਸੂਈ ਅਟਕ ਜਾਂਦੀ ਹੈ। ਸ਼ੰਮੀ ਨੂੰ ਇੰਜ ਦਿੱਤਾ, ਸ਼ੰਮੀ ਨੂੰ ਉਂਝ ਕੀਤਾ। ਜ਼ਰੂਰੀ ਨਹੀਂ ਹੈਗਾ ਕਿ ਜੋ ਸ਼ੰਮੀ ਨਾਲ ਕੀਤਾ ਉਹੀ ਅਸੀਂ ਸਿਮਰਤ ਨਾਲ ਕਰਾਂਗੇ, ਠੀਕ ਹੈ ਨਾਲ? ਹਰ ਮਾਂ ਚਾਹੁੰਦੀ ਹੈ ਕਿ ਮੇਰੀ ਧੀ ਖੁਸ਼ ਰਵੇ, ਹੱਸਦੀ ਰਵੇ, ਔਰ ਮੈਂ ਆਪਣੀ ਧੀ ਨੂੰ ਖੁਸ਼ ਰੱਖਣਾ ਹੈ, ਭਾਵੇਂ ਉਹਦੇ ਵਾਸਤੇ ਭਾਵੇਂ ਮੈਨੂੰ ਜੋ ਮਰਜ਼ੀ ਕਰਨਾ ਪਵੇ, ਸੋ ਮੈਂ ਕਰਾਂਗੀ।
ਮੰਮੀ
ਗੱਲ ਖਤਮ।
ਬਸ ਕਰੋ ਮੰਮੀ, ਬਸ ਕਰੋ।
ਤੇ ਮੈਂ ਤੇ ਗੱਲ ਸ਼ੁਰੂ ਹੀ ਨਹੀਂ ਕੀਤੀ, ਗੱਲ ਤੇ ਤੁਸੀਂ ਸ਼ੁਰੂ ਕੀਤੀ ਹੈ, ਤੇ ਆਪੇ ਕਹਿੰਦੇ ਬਸ ਕਰੋ, ਬਸ ਕਰੋ।
ਤੁਹਾਨੂੰ ਤੇ ਚਾਚੀ ਜੀ ਸਮਝਾਉਂਦੇ ਆ, ਤੁਸੀਂ ਚਾਚੀ ਜੀ ਨੂੰ ਵੀਹ ਗੱਲਾਂ ਸੁਣਾਤੀਆਂ ਵਾ।
ਅੱਜ ਤੂੰ ਕਹਿੰਦਾ ਮੈਂ ਬਸ ਕਰਾਂ। ਤੁਸੀਂ ਦੋਨੋਂ ਜਣੇ ਇੰਜ ਲੱਗੇ। ਜਦੋਂ ਮੇਰੀ ਗੱਲ ਸੁਣ, ਜਦੋਂ ਤੂੰ ਉਹਨੂੰ ਰਸੋਈ 'ਚ ਵੜ ਵੜ ਕੁੱਟਦੀ ਸੈਂ, ਹੈਂ, ਹਰ ਗੱਲ ਨਾਲ ਉਹਨੂੰ ਕਰਦਾ, ਉਦੋਂ ਤੇਰੀ ਉਹ ਕੋਈ ਨਹੀਂ ਸੀ ਕੁਛ ਲੱਗਦੀ। ਅੱਜ ਤੈਨੂੰ ਬੜਾ ਸ਼ੰਮੀ ਨਾਲ ਪਿਆਰ ਜਾਗ ਗਿਆ। ਔਰ ਤੂੰ ਵੀ ਆਇਆ ਤੂੰ ਮੈਨੂੰ ਅਕਲ ਦੇਣ ਵਾਸਤੇ। ਜਦੋਂ ਉਹਦੇ ਕੋਲ ਮੋਟਰਸਾਈਕਲ ਤੇ ਆਪਣਾ ਸਕੂਟਰ ਧਵਾਉਂਦਾ ਸੈਂ, ਬੂਟ ਤੱਕ ਧਵਾਉਂਦਾ ਸੈਂ ਉਦੋਂ, ਹੈਂ, ਉਦੋਂ ਤੈਨੂੰ ਕੋਈ ਨਹੀਂ ਸੀ। ਤੂੰ ਤੇ ਤੂੰ ਕਹਿੰਦਾ ਸੀ ਇਹਦੇ ਨਾਲ ਸਿਮਰਤ ਨੂੰ ਘੁ- ਫਿਰਨ ਹੀ ਨਾ ਦਿਆ ਕਰੋ, ਘੁੰਮਣ ਨਾ ਦਿਆ ਕਰੋ, ਉਦੋਂ ਕੌਣ ਸੀਗਾ? ਅੱਜ ਤੈਨੂੰ ਅਕਲਾਂ ਮੈਨੂੰ ਦੇਣ ਆਈਆਂ ਯਾਦ ਆ ਗਈਆਂ ਨੇ, ਹੈਂ?
ਮੰਮੀ, ਪੁਰਾਣੀਆਂ ਗੱਲਾਂ ਨਾ ਬੋਲੋ।
ਤੇ ਫਿਰ ਸੀਮਾ, ਤੂੰ ਮੈਨੂੰ ਕਿਹੜੀ ਗੱਲੋਂ ਅਕਲ ਦਿੰਦੀ ਪਈ ਹੈ?
ਮੰਮਾ, ਰਹਿਣ ਦੋ, ਜੋ ਪਿੱਛੇ ਹੋ ਗਿਆ ਠੀਕ ਹੈ, ਬਸ ਹੁਣ ਤੁਸੀਂ ਆਹ ਪੁਰਾਣੀਆਂ ਗੱਲਾਂ ਨਾ ਕਰੋ, ਕਲੇਸ਼ ਵਧੇਗਾ।
ਹਾਂ, ਅੱਛਾ ਠੀਕ ਹੈ। ਨਹੀਂ ਤੇ ਤੂੰ ਜਦੋਂ ਬੜੀ ਲੱਗੀ ਏ, ਆਪਣੀ ਤੇਰੀ ਹੁੰਦੀ ਤੇ ਤੂੰ ਉਹਨੂੰ ਕੁੱਟਦੀ? ਤੇਰੀ ਭਤੀਜੀ ਸੀ ਇਸ ਕਰਕੇ ਬੰਦਾ ਨਹੀਂ ਸੀ ਵੇਖਦੀ, ਕੁਮੰਦਾ ਨਹੀਂ ਸੀ ਵੇਖਦੀ, ਤੂੰ ਥਾਂ ਨਹੀਂ ਸੀ ਵੇਖਦੀ, ਉਹਨੂੰ ਕੁੱਟ ਕੇ ਰੱਖ ਦਿੰਦੀ ਸੀ, ਤੂੰ ਜੀਣਾ ਹਰਾਮ ਕੀਤਾ ਹੋਇਆ ਸੀ ਉਹਦਾ। ਉਦੋਂ ਉਦੋਂ ਕੀ ਸੀ? ਉਦੋਂ ਤੈਨੂੰ ਉਹਦੇ ਖੁਸ਼ੀਆਂ ਦਾ ਖਿਆਲ ਨਹੀਂ ਸੀ ਆਇਆ? ਅੱਜ ਤੂੰ ਤੈਨੂੰ ਸਹੀ ਮਾਇਨੇ ਤੈਨੂੰ ਇਸ ਗੱਲ ਦੀ ਜਲਨ ਹੁੰਦੀ ਹੈ ਕਿ ਸਿਮਰਤ ਨੂੰ ਵੱਧ ਚੀਜ਼ ਕਿਉਂ ਮਿਲ ਗਈ ਤੇ ਸ਼ੰਮੀ ਨੂੰ ਘੱਟ ਕਿਉਂ ਮਿਲਦੀ ਪਈ।
ਮੰਮੀ, ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ।
ਮੰਮੀ, ਤੁਸੀਂ ਆ ਕੀ ਚਾਚੀ ਦੇ ਮੂੰਹ ਤੇ ਸਾਰਾ ਕੁਝ ਕਹਿ ਹੀ ਜਾਂਦੇ ਹੋ।
ਤੇ ਮੈਂ ਕਿਹੜਾ ਝੂਠ ਕਹਿੰਦੀ ਪਈ ਆ?
ਮੈਂ ਤੁਹਾਨੂੰ ਕਿਹਾ ਪੁਰਾਣੀਆਂ ਗੱਲਾਂ ਨਾ ਕਰੋ।
ਜੋ ਹੋਇਆ ਮੈਂ ਸੱਚ ਕਹਿ ਰਹੀ ਆ, ਜੋ ਮੈਂ ਵੇਖਿਆ ਕਦੋਂ ਸ਼ੁਰੂ ਤੋਂ ਵੇਖਦੀ ਆਈ। ਫਿਰ ਅੱਜ ਇਹ ਮੈਨੂੰ ਅਕਲ ਦਿੰਦੀ ਪਈ ਹੈ।
ਭਾਵੇਂ ਸ਼ੰਮੀ ਨਾਲ ਜਿਸ ਤਰ੍ਹਾਂ ਮਰਜ਼ੀ ਕਰਦੇ ਰਹੇ ਨਾ, ਪਰ ਸਿਮਰਤ ਨਾਲ ਪੂਰਾ ਪਿਆਰ ਕੀਤਾ ਚਾਚੀ ਨੇ, ਇਹ ਤੁਹਾਨੂੰ ਵੀ ਪਤਾ ਮੰਮੀ।
ਹਾਂ, ਤੇ ਫਿਰ ਹੁਣ ਕੀ ਹੋ ਗਿਆ? ਹੁਣ ਕਿਉਂ ਨਹੀਂ ਫਿਰ ਮੇਰਾ ਸਾਥ ਦਿੰਦੀ ਪਈ? ਕੁੜੀ ਵਸਾਣੀ ਨਹੀਂ ਅਸੀਂ।
ਬੋਲੀ ਜਾਓ ਫਿਰ।
ਆ ਬੜੀ ਚੰਗੀ ਗੱਲ ਏ, ਆ ਕਹਿਣਾ ਸਿੱਖ ਲਿਆਈ ਜਾ ਤੁਰਿਆ ਫਿਰ ਅੱਗੇ। ਮੈਨੂੰ ਤੇਰੀ ਜ਼ਰੂਰਤ ਨਹੀਂ ਹੈਗੀ ਕਿ ਤੂੰ ਨਾਲ ਖਲੋਏਗਾ ਤਾਂ ਇਹ ਸਾਰੇ ਕੰਮ ਹੋਣਗੇ।
ਚਲੋ ਮੰਮੀ, ਮੇਰੀ ਗੱਲ ਸੁਣੋ, ਉਹਨਾਂ ਨੂੰ ਆ ਲੈਣ ਦਿਓ, ਪਹਿਲਾਂ ਪੁੱਛੋ ਤਾਂ ਸਹੀ ਉਹ ਕਹਿੰਦੇ ਕੀ ਆ।
ਤੇ ਉਹੀ ਤੇ ਗੱਲ ਹੈ ਨਾ, ਇਹ ਤੇ ਪਹਿਲੇ ਆਪਸ ਵਿੱਚ ਕਲੇਸ਼ ਮਾ- ਪਾ ਕੇ ਬਹਿ ਗਏ ਨੇ।
ਚਲੋ ਤੁਸੀਂ ਠੰਡੇ ਹੋ, ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ, ਐਵੇਂ ਗਰਮੀ 'ਚ ਨਾ ਆਓ ਜ਼ਿਆਦਾ।
ਇੰਨਾ ਫਰਕ, ਇੰਨਾ ਫਰਕ, ਇਹ ਨਹੀਂ ਵੇਖਣਾ ਕੁੜੀ ਹੁਣ ਕਹਿੰਦੀ ਹੈ ਮੈਂ ਉੱਥੇ ਕਰਨਾ ਤੇ ਉੱਥੇ ਕਰੀਏ। ਸਮੇਂ ਵਿੱਚ ਹੋਰ ਹੀ ਗੱਲਾਂ ਆ। ਸੀਮਾ, ਫੋਨ ਲੈ ਜਾਣੀ ਆਪਣਾ, ਵੱਜਦਾ ਪਈ। ਵਿੱਚ ਹੋਰ ਹੀ ਪੰਗੇ ਪਾ ਕੇ ਬਹਿ ਗਏ ਨੇ। ਉਹਨਾਂ ਦਾ ਜੀਜਾ ਇੰਜ ਏ, ਉਹਨਾਂ ਦਾ ਜੀਜਾ ਭੁੱਖਾ ਏ, ਉਹਨਾਂ ਦਾ ਜੀਜਾ ਲਾਲਚੀ ਏ। ਹੂੰ।
ਚਾਚੀ ਜੀ, ਗੁੱਸਾ ਨਾ ਕਰਿਓ ਮੰਮੀ ਦੀ ਗੱਲ ਦਾ, ਜੋ ਮੂੰਹ ਚ ਆਇਆ ਬੋਲੀ ਗਏ ਆ। ਤੁਹਾਨੂੰ ਤਾਂ ਪਤਾ ਹੀ ਹੈ ਮੰਮੀ ਦੇ ਸੁਭਾਅ ਦਾ, ਤੁਹਾਨੂੰ ਤਾਂ ਕਿੰਨਾ ਪਿਆਰ ਕਰਦੇ ਹੋ। ਹੁਣ ਇਸ ਵੇਲੇ ਮੰਮੀ ਗੁੱਸੇ 'ਚ ਆ ਨਾ, ਤਾਂ ਕਰਕੇ ਇੰਨੀਆਂ ਗੱਲਾਂ ਸੁਣਾ ਕੇ ਤੁਹਾਨੂੰ।
ਨਹੀਂ ਲੱਕੀ, ਅੱਜ ਮੈਨੂੰ ਇਹਨਾਂ ਨੇ ਅਹਿਸਾਸ ਕਰਵਾਤਾ ਕਿ ਮੇਰੀ ਕੋਈ ਔਲਾਦ ਨਹੀਂ ਹੈਗੀ। ਮੈਨੂੰ ਦੱਸਤਾ ਇਹਨਾਂ ਨੇ ਕਿ ਮੇਰਾ ਆਪਣਾ ਬੱਚਾ ਕੋਈ ਨਹੀਂ ਹੈਗਾ।
ਲੈ ਚਾਚੀ।
ਸ਼ੰਮੀ
ਇਹੋ ਤੇ ਇੱਕ ਹੈਗੀ ਸੀ ਜਿਹੜੀ ਮੈਨੂੰ ਸਮਝਦੀ ਸੀ। ਅੱਜ ਇਹਨੇ ਮੈਨੂੰ ਸ਼ੰਮੀ ਦੇ ਮਿਹਣੇ ਦੇ ਦਿੱਤੇ। ਸੀਮਾ, ਤੂੰ ਇਹ ਗੱਲ ਸਮਝਦੀ ਹੈ ਨਾ? ਤੂੰ ਵੀ ਸਮਝਦਾ ਨਾ?
ਨਹੀਂ ਚਾਚੀ ਜੀ, ਚਾਚੀ ਜੀ ਨਹੀਂ,
ਚਾਚੀ ਜੀ ਵੇਖੋ,
ਮੈਂ ਮ,
ਗੁੱਸੇ ਵਿੱਚ ਕਿਹਾ ਮੰਮੀ ਨੇ, ਤੁਸੀਂ ਇੰਨੀ ਗੱਲ ਦਿਲ ਤੇ ਨਾ ਲਾਓ।
ਸ਼ੰਮੀ ਦੇ ਪਤਾ ਕਿਉਂ ਮੈਂ ਕੁੱਟਮਾਰ ਕਰਦੀ ਹੁੰਦੀ ਸੀ, ਸ਼ੰਮੀ ਨੂੰ ਕਿਉਂ ਸਮਝਾਉਂਦੀ ਹੁੰਦੀ ਸੀ? ਤਾਂ ਜੋ ਕਿ ਮੈਨੂੰ ਕੋਈ ਮਿਹਣਾ ਨਾ ਦਵੇ ਕਿ ਭੂਆ ਨੇ ਰੱਖੀ ਆ, ਕਿਸ ਤਰ੍ਹਾਂ ਰੱਖੀ ਆ, ਇਹਨੂੰ ਕਿਸੇ ਕੰਮ ਕਾਰ ਕਰਨ ਦੀ ਅਕਲ ਨਹੀਂ। ਮੈਂ ਤੈਨੂੰ ਉਹ ਸਿਖਾਉਂਦੀ ਰਹੀ, ਪਰ ਮੈਂ ਭੈਣ ਜੀ ਨੂੰ ਕਦੀ ਮਾੜਾ ਨਹੀਂ ਕਿਹਾ। ਅੱਜ ਉਹਨਾਂ ਨੇ ਕੀ ਕਰਤਾ? ਅੱਜ ਮੈਨੂੰ ਇੰਨੀਆਂ ਖਰੀਆਂ ਗੱਲਾਂ ਸੁਣਾਤੀਆਂ ਕਿ ਮੈਂ ਸਿਮਰਤ ਨੂੰ ਆਪਣਾ ਨਹੀਂ ਸਮਝਦੀ। ਮੈਂ ਸਮਝਦੀ ਆਪਣਾ, ਪਰ ਇਹਨਾਂ ਦੇ ਉਸੂਲਾਂ ਦੀ ਗੱਲ ਕਰਨ ਡਈ ਆ ਮੈਂ ਕਿ ਜੋ ਉਹਨਾਂ ਦੇ ਉਸੂਲ ਹੈਗੇ ਆ।
ਮੈਂ ਮੈਂ ਚਾਚੀ ਜੀ ਸਮਝਾ ਕੇ ਆਈ ਆ ਮੰਮੀ ਨੂੰ, ਇਹੋ ਹੀ ਕਿਹਾ ਵੀ ਸਿਮਰਤ ਨੂੰ ਵੇਖੋ ਕਿੰਨਾ ਪਿਆਰ ਕਰਦੇ ਆ।
ਵੇਖੋ ਚਾਚੀ ਜੀ, ਪਹਿਲੋਂ ਮੈਂ ਸ਼ੰਮੀ ਨੂੰ ਮਾਸਾ ਨਹੀਂ ਪਿਆਰ ਕਰਦਾ ਹਾਂ, ਜਦੋਂ ਦੀ ਵਿਆਹੀ ਗਈ ਵੇਖ ਲਓ ਪੂਰਾ ਪਿਆਰ ਕਰਦਾ ਵਾਂ, ਆਪਣੀ ਭੈਣ ਤੋਂ ਵੀ ਜ਼ਿਆਦਾ ਵੱਧ ਕੇ ਕਰਦਾ ਵਾਂ। ਤੇ ਵੇਖੋ ਵੀਰਾ ਵੀਰਾ ਥੱਕਦੀ ਨਹੀਂ ਕਹਿੰਦੇ।
ਮੈਂ ਤਾਂ ਤਦ ਕਹਿਣ ਡਈ ਆ ਕਿ ਇਹਨਾਂ ਨੂੰ ਪਤਾ ਹੈ ਕਿ ਸ਼ੰਮੀ ਦੀ ਸੱਸ ਦਾ ਕੀ ਹਿਸਾਬ ਆ, ਕਿਸ ਤਰ੍ਹਾਂ ਦਾ ਸੁਭਾਅ ਆ। ਮੈਂ ਤਦ ਕਰਕੇ ਕਹਿਣ ਡਈ ਆ ਕਿ ਉੱਥੇ ਕੁੜੀ ਨਾ ਵਿਆਹੋ, ਨਾ ਵਿਆਹੋ, ਨਾ ਵਿਆਹੋ, ਪਰ ਉਹ ਇਸ ਗੱਲ ਨੂੰ ਉਲਟ ਸਮਝਣ ਡਏ ਆ।
ਪਰ ਉਹਨਾਂ ਦੀ ਹੁਣ ਇੱਕ ਜਿੱਦ ਜੇ ਵੀ ਕੁੜੀ ਉੱਥੇ ਵੀ ਆਉਣੀ ਆ, ਮੈਂ ਕੁੜੀ ਦੀ ਖੁਸ਼ੀ ਵੇਖਣੀ। ਤੁਸੀਂ ਉਦੋਂ ਵੇਖ ਹੀ ਲਿਆ ਸੀ ਕਿਵੇਂ ਸੁਪਨਾ ਆਇਆ ਸੀ ਤੇ ਕੀ ਕਰਦੇ ਸੀ। ਸਾਨੂੰ ਤਿੰਨਾਂ ਨੂੰ ਹੀ ਪੈ ਗਏ ਸੀ। ਪਰ ਵੇਖੋ ਚਾਚੀ ਜੀ, ਤੁਸੀਂ ਗੱਲ ਕੋਈ ਦਿਲ ਤੇ ਨਾ ਲਾਓ, ਮੈਂ ਤੇ ਇਹੋ ਹੀ ਕਹਿੰਨੀ ਆ, ਉਹਨਾਂ ਨੇ ਆਣਾ ਨਾ, ਕੋਈ ਨਹੀਂ ਗੱਲ ਕਰ ਲੈਂਦੇ ਆ, ਕੀ ਕਹਿੰਦੇ ਹੋ?
ਨਾਲੇ ਚਾ ਨਾਲੇ ਚਾਚੀ ਜੀ, ਆਪਾਂ ਵੀ ਤੇ ਤੁਹਾਡੇ ਬੱਚੇ ਹੀ ਆ। ਦੱਸੋ, ਤੁਸੀਂ ਸਾਨੂੰ ਆਪਣੇ ਬੱਚਾ ਨਹੀਂ ਸਮਝਦੇ?
ਲੈ ਪੁੱਤਰ,
ਹੈਂ?
ਤੂੰ ਤਾਂ ਮੇਰਾ ਸਿਆਣਾ ਪੁੱਤ ਏ।
ਸ਼ੰਮੀ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਆ।
ਭਾਬੀ, ਇੱਕ ਮਿੰਟ ਬਹਿ ਜਾਓ ਤੁਸੀਂ। ਹੁਣੇ ਆਪਾਂ ਕੋਲਡ ਡਰਿੰਕ ਪੀਤੀ ਹੈ ਨਾ, ਠਹਿਰ ਕੇ ਚਾਹ ਬਣਾ ਲਿਓ ਤੁਸੀਂ।
ਬਹਿ ਜਾ ਬੇਟਾ, ਬਹਿ ਜਾ। ਦੱਸੋ ਸ਼ੰਮੀ, ਦੱਸੋ ਬੇਟਾ। ਰਾਣੇ ਬੋਲੋ ਬੇਟਾ।
ਅ,
ਜਿਹੜੀ ਵੀ ਗੱਲ ਕਰਨੀ ਨਾ, ਉਹ ਭਾਜੀ ਕਰਨਗੇ। ਭਾਜੀ।
ਰਾਜੂ ਬੋਲੋ ਬੱਚੇ।
ਮਾਸੀ ਜੀ, ਤੁਹਾਨੂੰ ਤਾਂ ਪਤਾ ਹੀ ਆ, ਮੇਰੀ ਸੱਸ ਮੇਰੇ ਤੋਂ ਬਗੈਰ ਤੇ ਤੁਰਦੀ ਨਹੀਂ। ਮੈਂ ਸੁਣਿਆ ਕੋਈ ਮਸਲਾ ਜਿਹਾ ਪਿਆ ਤੁਹਾਡੇ, ਕੀ ਮਸਲਾ ਵਾ?
ਮਸਲਾ ਬੇਟੇ ਤੁਹਾਨੂੰ ਪਤਾ ਹੀ ਹੈ ਸਾਰਾ। ਸ਼ੰਮੀ।
ਭਾਜੀ, ਅ, ਚਾਚੀ ਜੀ, ਮੈਂ ਤੇ ਦੱਸਿਆ ਉਹਨਾਂ ਨੂੰ ਸਾਰਾ ਕੁਝ, ਤਾਂ ਹੀ ਮੈਂ ਭਾਜੀ ਨੂੰ ਲੈ ਕੇ ਆਈ ਆ ਵੀ ਹੁਣ ਆਪੇ ਗੱਲ ਕਰ ਲੈਂਦੇ ਨੇ।
ਕੀ ਮਸਲਾ ਹੈ? ਦੱਸੋ।
ਕਰੋ ਫਿਰ ਗੱਲ ਕਰੋ।
ਮੈਂ ਕਿਹਾ ਚੱਲ ਤੁਹਾਡਾ ਮਸਲਾ ਹੱਲ ਕਰ ਦਈਏ।
ਭਾਜੀ, ਤੁਹਾਨੂੰ ਪਤਾ ਤਾਂ ਹੈ ਬੱਚਿਆਂ ਦੀ ਮਰਜ਼ੀ।
ਉਹ ਭਾਜੀ, ਤੁਹਾਡੇ ਨਾਲ ਸਾਰੀ ਗੱਲ ਕਰਕੇ ਤੇ ਆਇਆ ਮੈਂ ਘਰੇ, ਪਤਾ ਤਾਂ ਹੈ ਤੁਹਾਨੂੰ।
ਉਹ ਰਾਣੇ, ਹੌਸਲਾ ਕਰ, ਜੇਰਾ ਰੱਖ ਥੋੜਾ ਜਿਹਾ, ਮੈਨੂੰ ਉਹਨਾਂ ਦੇ ਮੂੰਹੋਂ ਹੀ ਸੁਣ ਲੈਂਦੇ ਕੁਛ। ਦੱਸੋ ਭਾਜੀ।
ਬੱਚਿਆਂ ਦੀ ਮਰਜ਼ੀ ਆ, ਹੁਣ ਉਹ ਵਿਆਹ ਕਰਾਉਣਾ ਚਾਹੁੰਦੇ ਆ, ਤਾਂ ਕਰਕੇ ਤੁਹਾਨੂੰ ਬੁਲਾਇਆ।
ਭਾਜੀ, ਗੱਲ ਬੱਚਿਆਂ ਦੀ ਨਹੀਂ ਆ, ਤੁਹਾਡੀ ਬੱਚੀ ਦੀ ਆ। ਸਾਹਿਲ ਤਾਂ ਸਾਡਾ ਮੰਨਦਾ ਨਹੀਂ ਹਜੇ। ਨਾਲੇ ਰਾਣੇ, ਤੈਨੂੰ ਪਤਾ ਹੀ ਆ ਜਿੱਥੇ ਇਹਦਾ ਪਹਿਲਾ ਰਿਸ਼ਤਾ ਹੋਣ ਡਿਆ ਹੈ, ਉਹਨਾਂ ਨੇ ਕਿੰਨੀਆਂ ਤਿਆਰੀਆਂ ਕੀਤੀਆਂ ਸੀ। ਉਹਨਾਂ ਨੇ ਤੇ ਮੇਰੇ ਮੇਜ਼ ਦਾ ਕੜਾ ਵੀ ਬਣਾ ਲਿਆ ਹੈ ਤੇ ਗੱਡੀ ਵੀ ਬੁੱਕ ਕਰਾਤੀ, ਤੇ ਤੁਸੀਂ
ਨਹੀਂ ਬੇਟਾ, ਜੋ ਸਮਾਨ ਤੁਹਾਨੂੰ ਉਧਰੋਂ ਮਿਲਣਾ ਸੀ ਨਾ, ਉਹੀਓ ਸਭ ਕੁਝ ਤੁਹਾਨੂੰ ਇਧਰੋਂ ਮਿਲੇਗਾ, ਹਰ ਚੀਜ਼ ਮਿਲੇਗੀ।
ਨਾ ਨਾ ਮਾਸੀ ਜੀ, ਜੋ ਕੁਛ ਵੀ ਦੇਣਾ ਨਾ ਤੁਸੀਂ ਆਪਣੀ ਧੀ ਤੇ ਜਵਾਈ ਨੂੰ ਦੇਣਾ ਵਾ। ਜੋ ਕੜਾ, ਮੁੰਦਰੀ, ਛੱਲਾ ਤੁਸੀਂ ਉਹਨਾਂ ਨੂੰ ਪਾਣਾ ਵਾ। ਮੈਨੂੰ ਥੋੜਾ ਕੋਈ ਲਾਲਚ ਹੈਗਾ।
ਮੰਮੀ, ਹਜੇ ਵੀ ਸੋਚ ਲਓ, ਉਹ ਮੂੰਹ ਮੂੰਹ ਤੇ ਮੰਗਣ ਦੇ ਆ।
ਚੁੱਪ ਕਰ।
ਮਾਸੀ ਜੀ, ਗੱਲ ਅਜੇ ਪੱਕੀ ਨਹੀਂ ਜੇ ਕੋਈ। ਮੈਂ ਕੋਸ਼ਿਸ਼ ਕਰਦਾ ਵਾਂ ਸਾਹਿਲ ਨਾਲ ਤੇ ਆਪਣੀ ਸੱਸ ਨਾਲ ਗੱਲ ਕਰਨ ਦੀ, ਵੀ ਸ਼ਾਇਦ ਉਹ ਮੰਨ ਹੀ ਜਾਣ।
ਭਾਜੀ, ਤੁਸੀਂ ਮੰਨ ਗਏ ਤੇ ਮੰਮੀ ਮੰਨ ਗਏ, ਇੱਕ ਹੀ ਗੱਲ ਆ। ਨਾਲੇ ਮੰਮੀ ਕਿਹੜਾ ਤੁਹਾਡੇ ਤੋਂ ਬਾਹਰ ਆ?
ਅੱਛਾ, ਲਿਆ ਫਿਰ ਕੁੜੀਏ ਆਪਣੀ ਭੈਣ ਨੂੰ।
ਠੀਕ ਹੈ ਭਾਜੀ, ਮੈਂ ਹੁਣੇ ਲੈ ਕੇ ਆਈ।
ਠੀਕ ਆ ਮਾਸੀ ਜੀ, ਬੁਲਾਓ ਕੁੜੀ ਨੂੰ।
ਆ ਜਾਂਦੀ।
ਸਿਮਰਤ, ਹੋਰ ਸੁਣਾ, ਠੀਕ ਠਾਕ?
ਹਾਂਜੀ ਵਧੀਆ।
ਅੱਛਾ, ਮੇਰੀ ਗੱਲ ਸੁਣ।
ਉਹ ਆਏ ਭਾਜੀ ਨੇ?
ਹੂੰ, ਰਾਜੂ ਭਾਜੀ ਆਏ ਆ।
ਕੀ ਕਹਿੰਦੇ?
ਤੇ ਨਾਲ ਰਣਜੀਤ ਆਏ ਨੇ। ਉਹ ਨਾ ਤੇਰਾ ਰਿਸ਼ਤਾ ਪੱਕਾ ਹੋ ਗਿਆ ਈ।
ਹੋ ਗਿਆ ਵਾ?
ਸਾਹਿਲ ਨਾਲ।
ਹਾਏ, thank you. ਅੱਜ ਹੁਣੇ ਗੱਲ ਕੀਤੀ ਉਹਨਾਂ ਨੇ?
ਹੋਰ ਕੀ ਅੜੀਏ, ਮਸਾਂ ਮਨਾਇਆ ਮੈਂ। ਆ ਸਾਰਾ ਕੰਮ ਭਾਜੀ ਦਾ ਵਾ, ਰਾਜੂ ਭਾਜੀ ਦਾ। ਜੇ ਉਹ ਨਾ ਨਾ ਮਨਾਉਂਦੇ ਤੇ ਨਾ ਸਾਹਿਲ ਨੇ ਮੰਨਣਾ ਸੀ ਤੇ ਨਾ ਮੇਰੀ ਸੱਸ ਨੇ। ਤੈਨੂੰ
ਸਾਰੇ ਕੰਮ ਕਰਨ ਵਾਲੇ ਤੇ ਤੁਸੀਂ ਜੇ, ਉਹਨਾਂ ਨੂੰ ਕਿਉਂ ਕਹਿੰਦੇ ਜੇ? ਸਭ ਕੁਝ ਤੁਸੀਂ ਕਰਨ ਵਾਲੇ ਜੇ।
ਬਾਊ, ਮੈਂ ਤਾਂ ਕਰਨ ਵਾਲੀ ਹੈਗੀ ਆ, ਪਰ ਮੇਰੇ ਆਖਿਆ ਨਾ ਸਾਹਿਲ ਮੰਨਦਾ ਸੀ ਤੇ ਨਾ ਮੰਮੀ ਜੀ ਮੰਨਦੇ ਸੀ। ਹੁਣ ਉਹ ਕਹਿਣਗੇ ਨਾ ਤੇ ਉਹਨਾਂ ਦਾ ਆਖਾ ਇਹ ਦੋਵੇਂ ਨਹੀਂ ਮੋੜ ਸਕਦੇ, ਇੰਨਾ ਮੈਨੂੰ ਪਤਾ ਵਾ। ਫਿਰ ਮੈਂ ਰਣਜੀਤ ਨੂੰ ਪਿਆਰ ਨਾਲ ਸਮਝਾਇਆ ਵੀ ਤੁਸੀਂ ਇਹਨਾਂ ਨੂੰ ਸਮਝਾਓ ਤੇ ਇਹਨਾਂ ਦਾ ਆਖਾ ਮੰਮੀ ਜੀ ਨੇ ਨਹੀਂ ਮੋੜਨਾ ਹੈਗਾ।
ਹੂੰ।
ਹੁਣ ਅਸੀਂ ਤਾਂ ਉਹਨਾਂ ਨੂੰ ਨਾਲ ਲੈ ਕੇ ਆਏ ਆ। ਤੇਰੇ ਕਰਕੇ ਵੇਖ ਲਾ, ਤੇਰੀ ਭੈਣ ਨੂੰ ਕੀ ਕੀ ਪਾਪੜ ਵੇਲਣੇ ਪਏ।
ਤੇ ਤੇਰੇ ਕਰਕੇ ਪਤਾ ਨਹੀਂ ਮੈਨੂੰ ਸਿਮਰਤ ਕਿਹੜੀਆਂ ਕਿਹੜੀਆਂ ਗੱਲਾਂ ਸੁਣਨੀਆਂ ਪਈਆਂ, ਮੈਂ ਤੇ ਦੱਸ ਵੀ ਨਹੀਂ ਸਕਦੀ।
ਚਲੋ ਦੀਦੀ, ਹੁਣ ਛੱਡੋ ਗੱਲਾਂ, ਹੁਣ ਮੰਨ ਗਏ ਨਾ?
ਮੰਨ ਗਏ ਆ।
ਬੈਠੇ ਬਾਹਰ।
ਮੈਂ ਆਪਣੀ ਭੈਣ ਦੀ ਖੁਸ਼ੀ ਵਾਸਤੇ ਕੁਝ ਵੀ ਕਰ ਸਕਦੀ ਆ। ਚੱਲ ਆ ਬਾਹਰ ਹੁਣ, ਆਪੇ ਤੈਨੂੰ ਸਗਨ ਤੇਰੇ ਹੱਥ ਤੇ ਰੱਖ ਜਾਣਗੇ ਤੇ ਗੱਲ ਫਿਰ ਪੱਕੀ ਹੋ ਜੂਗੀ, ਆਪੇ ਮੁੜ ਕੇ ਆਉਣਗੇ ਆਉਣਗੇ।
ਚੱਲੀ। ਠੀਕ ਲੱਗਣ ਨੀ।
ਲੈ ਦੱਸ, ਤੂੰ ਤੇ ਹਮੇਸ਼ਾ ਹੀ ਸੋਹਣੀ ਲੱਗਦੀ ਆ।
ਚੁੰਨੀ ਲਵਾਂ ਕਿੱਦਾਂ ਚੱਲ ਜਾ? ਚੁੰਨੀ ਲਵਾਂ ਕਿੱਦਾਂ ਚੱਲ ਜਾ?
ਆ ਜਾ, ਕੋਈ ਗੱਲ ਨਹੀਂ, ਚੁੰਨੀ ਚੁੰਨੀ ਆ। ਆ ਜਾ ਸਿਮਰਤ,
ਸਿਮਰਤ ਨੂੰ ਬਹਿ ਲੈਣ ਦੋ ਇੱਥੇ। ਇੱਧਰ ਆ ਜਾ ਸਿਮਰਤ।
ਇੱਥੇ ਆ ਸਿਮਰਤ।
ਬੈਠ ਜਾ।
ਮਾਸੀ ਜੀ, ਕਰੀਏ ਕਾਰ ਵਿਹਾਰ ਸ਼ੁਰੂ?
ਬੇਟੇ, ਤੁਹਾਡੀ ਮੰਮੀ ਵੀ ਨਹੀਂ ਆਏ, ਬਾਕੀ ਵੀ ਘਰ ਦੇ ਜੀ।
ਚਾਚੀ ਜੀ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ, ਜੋ ਭਾਜੀ ਨੇ ਕਰਤਾ ਨਾ ਬਹੁਤ ਵਧੀਆ। ਬਾਕੀ ਸਾਰੇ ਜਾਣੇ ਆਉਣਗੇ, ਸਾਹਿਲ ਵੀ ਤੇ ਮੰਮੀ ਜੀ ਵੀ, ਸਾਰੇ ਘਰ ਵਿਹਾਰ ਹੋਣਗੇ। ਰੋਕੋ ਭਾਜੀ, ਤੁਸੀਂ ਕੁੜੀ ਤੇ ਰੋਕੋ।
ਠੀਕ ਆ, ਲੈ ਬੇਟਾ।
ਜੀ ਵਧਾਈਆਂ ਹੋਣ ਬਹੁਤ ਬਹੁਤ।
ਤੈਨੂੰ ਪਹਿਲਾਂ ਸ਼ੰਮੀ।
ਸ਼ਮੀ, ਤੈਨੂੰ ਵਧਾਈਆਂ ਹੋਣ।
ਭਾਬੀ, ਤੁਹਾਨੂੰ ਸਾਰਿਆਂ ਨੂੰ ਵੀ। ਕੁੜੀ ਖੁਸ਼ ਆ ਨਾ ਤੇ ਅਸੀਂ ਵੀ ਸਾਰੇ ਖੁਸ਼ ਆ।
ਚਲੋ ਜੋ ਵੀ ਹੋਇਆ ਸਾਰਾ ਬਹੁਤ ਵਧੀਆ ਹੋ ਗਿਆ।
ਰਾਣੇ, ਹੁਣ ਵੇਖ ਲਾ, ਲੋੜ ਤੇ ਭਾਈਏ ਦੀ ਪਈ ਨਾ ਐਂਡ ਤੇ ਵੀ, ਸਾਰੇ ਕੰਮ ਭਾਈਏ ਨੇ ਸਪੁਰਦ ਕੀਤੇ ਨਾ।
ਬਿਲਕੁਲ ਭਈਆ, ਬਿਲਕੁਲ। ਟੀਵੀ ਪਤਾ ਨਹੀਂ ਕੌਣ ਲਾ ਦਿੰਦਾ ਤਾਰਾਂ ਤੁਰਾਂ ਹੀ ਇਹਦੀਆਂ। ਕਿੱਥੇ ਗਿਆ?
ਮੇਰੀ ਗੱਲ ਸੁਣੋ, ਕੀ ਡੇ ਜੇ ਤੁਸੀਂ ਕਰਨ?
ਹੂੰ
ਗੱਲ ਕੀਤੀ ਆ ਕਿ ਨਹੀਂ ਹਜੇ ਤੱਕ?
ਗੱਲ ਪਤਾ ਨਹੀਂ ਭਾਜੀ ਨੇ ਕੀਤੀ ਕਿ ਨਹੀਂ ਕੀਤੀ।
ਤੁਸੀਂ ਛੇੜਨੀ ਤਾਂ ਸਹੀ ਸੀ, ਭਾਜੀ ਵੀ ਆਪੇ ਕਰ ਲੈਣਗੇ।
ਮੈਂ ਮੇਰੇ ਛੇੜੇ ਗੱਲ ਬਣਨੀ ਹੁੰਦੀ ਤਾਂ ਮੈਂ ਭਾਈ ਨੂੰ ਲਿਆਉਂਦਾ ਕਿਉਂ ਵਿੱਚ? ਗੱਲ ਕਰਨੀ ਭਾ- ਆਵੇ ਆ
ਤੇ ਕਰ
ਕੀ ਹੋ ਗਿਆ ਰਾਣੇ?
ਗਏ ਭਾਜੀ। ਭਾਜੀ ਬਹਿ ਜਾਓ।
ਬਹਿ ਜਾਓ, ਬਹਿ ਜਾਓ, ਤੁਸੀਂ ਬਹਿ ਜਾਓ। ਹਾਂ
ਭਾਜੀ, ਮੈਂ ਕਹਿਣਾ ਸੀ ਵੀ ਆਪਾਂ ਗੱਲ ਫਿਰ ਕਰ ਲੈਂਦੇ ਉਹਨਾਂ ਨਾਲ ਹਨਾ, ਹੰਨੇ ਬੰਨੇ ਲੱਗਦੀ ਗੱਲ।
ਮਾਤਾ
ਮੈਨੂੰ ਟੈਨਸ਼ਨ ਜੀ ਲੱਗੀ ਆ ਮਨ ਨੂੰ ਵੀ ਜੋ ਵੀ ਹੈਗਾ ਪਤਾ ਲੱਗੇ।
ਤੁਸੀਂ ਆਉਂਦਿਆਂ ਛੇੜ ਲੈਣੀ ਗੱਲ ਮਾਤਾ ਨਾਲ ਗੱਲ।
ਯਾਰ, ਕਰ ਲੈਨੇ ਆ, ਹੌਸਲਾ ਕਰੋ, ਏਡੀ ਕਾਹਲੀ ਕਾਹਦੀ ਪੈ ਗਈ ਤੁਹਾਨੂੰ?
ਮੈਂ ਕਿਹਾ ਕਰ ਲਈਏ ਤੇ ਵਧੀਆ ਹੀ ਗੱਲ।
ਜਾਣਾ ਕਿਤੇ ਤੁਸੀਂ ਬਾਹਰ ਬੁਰ ਜਾਣਾ ਕਿਤੇ?
ਉਹ ਜਾਣਾ ਤਾਂ ਨਹੀਂ ਭਾਜੀ, ਜਿਹੜਾ ਨਿਬੜ ਜੇ ਕੰਮ ਵਧੀਆ ਲੱਗਦਾ।
ਕਰ ਲੈਣਾ, ਹੌਸਲਾ ਕਰੋ ਤੁਸੀਂ, ਕਰ ਲੈਣਾ ਮੰਮੀ ਨਾਲ ਮੈਂ ਆਪੇ ਗੱਲ।
ਕਰੋ
ਭਾਜੀ ਕਰ ਲਓ,
ਤੁਸੀਂ ਤੇ ਘਬਰਾਏ ਪਏ ਜੇ, ਦੱਸੋ ਮੈਨੂੰ।
ਕਰ ਲਓ ਨਾ, ਮੈਨੂੰ ਫਿਰ ਟੈਨਸ਼ਨ ਜੀ ਲੱਗੀ ਆ, ਜੋ ਵੀ ਗੱਲ ਦਾ ਪਤਾ ਲੱਗਣਾ ਲੱਗੇ।
ਇਹੋ ਜਿਹੀਆਂ ਗੱਲਾਂ ਨਾ ਹੌਸਲੇ ਨਾਲ ਹੁੰਦੀਆਂ ਹੁੰਦੀਆਂ, ਕਾਹਲੇ ਪਿਆ ਕੋਈ ਕੰਮ ਨਹੀਂ ਹੁੰਦਾ। ਤੁਸੀਂ ਤੇ ਇਹ ਕਹਿੰਦੇ ਜੀ ਵੀ ਤੱਤਾ ਤੱਤਾ ਹੀ ਮੂੰਹ 'ਚ ਪਾ ਲਈਏ ਸਭ ਕੁਛ।
ਭਾਜੀ, ਕੱਲ ਦਾ ਹੌਸਲਾ ਹੀ ਕਰਨ ਦੇ ਆ, ਕਰ ਲਓ ਗੱਲ, ਕਿਹੜੀ ਗੱਲ ਆ।
ਕਰ ਲੈਣਾ, ਕਰ ਲੈਣਾ, ਐਡਾ ਕਾਹਲਾ ਨਾ ਪੈ, ਕੋਈ ਗੱਲ ਨਹੀਂ।
ਅਕਸਰ ਦੋ ਚਾਰ ਦਿਨ ਲੱਗਦੇ ਆ, ਹੌਸਲਾ ਕਰੋ। ਮੰਮੀ ਦਾ ਵੇਖੂੰਗਾ ਮੈਂ ਸਿਸਟਮ, ਸੁਭਾਅ ਵੇਖੂੰਗਾ ਕਿੱਦਾਂ ਦਾ ਵਾ, ਫੇਰ ਮੈਂ ਗੱਲ ਕਰੂੰਗਾ ਉਹਦੇ ਨਾਲ। ਨਾਲੇ ਸਾਹਿਲ ਨੂੰ ਤੇ ਪੁੱਛ ਲਈਏ ਕਰੀ, ਸਾਹਿਲ ਨੂੰ ਬੁਲਾਓ, ਕਿੱਥੇ ਆ?
ਭਾਜੀ, ਮੈਨੂੰ ਇੰਨਾ ਪਤਾ ਵਾ ਕਿ ਜੇ ਸਾਹਿਲ ਨੂੰ ਤੁਸੀਂ ਸਮਝਾਓਗੇ ਨਾ ਤੇ ਸਾਹਿਲ ਤੁਹਾਨੂੰ ਨਾ ਨਹੀਂ ਕਰੂਗਾ, ਉਹਨੇ ਤੁਹਾਡੀ ਗੱਲ ਕਦੀ ਵੀ ਨਹੀਂ ਮੋੜਨੀ। ਤੁਸੀਂ ਇੱਕ ਵਾਰੀ ਉਹਨੂੰ ਸਮਝਾਓ ਤਾਂ ਸਹੀ ਸਾਡੇ ਸਾਹਮਣੇ।
ਚਲੋ ਕੋ ਬੁਲਾਓ ਤਾਂ ਸਹੀ ਉਹਨੂੰ, ਮੈਂ ਤਾਂ ਇਹੋ ਤੇ ਕਹਿਣ ਦਿਆਂ ਵਾਂ, ਬੁਲਾਓ ਉਹਨੂੰ।
ਮਾਰੋ ਆਵਾਜ਼ ਸਾਹਿਲ ਨੂੰ।
ਮਾਰਦਾ ਆਵਾਜ਼ ਮੈਂ। ਪਰ ਭਾਜੀ, ਮੈਨੂੰ ਇੱਕ ਗੱਲ ਦੱਸੋ, ਸਾਹਿਲ ਮੰਨੂਗਾ ਤੇ ਫੇਰ ਹੀ ਹੋਊਗਾ ਨਾ ਸਾਰਾ ਕੁਝ, ਤਾਂ ਤੁਸੀਂ ਕੁੜੀ ਕਿੱਦਾਂ ਰੋਕ ਆਏ ਜੇ?
ਯਾਰ ਹੌਸਲਾ ਕਰ, ਸਾਰੇ ਮੰਨਣਗੇ, ਸਾਹਿਲ ਵੀ ਮੰਨੂਗਾ ਤੇ ਮੰਮੀ ਵੀ ਮੰਨੂਗੀ, ਪਰ ਥੋੜਾ ਟਾਈਮ ਤੇ ਦਿਓ ਤੁਸੀਂ।
ਸਹੀ ਗੱਲ ਹੈ ਭਾਜੀ। ਹੁਣ ਉਹ ਤੇ ਸਾਰੇ ਇਹ ਸੋਚਣ ਡੇ ਆ ਭੂਆ ਜੀ ਹੁਣੀ ਵੀ ਸਿਮਰਤ ਦਾ ਰਿਸ਼ਤਾ ਇੱਧਰ ਹੀ ਹੋਣਾ ਵਾ, ਤੇ ਇੱਧਰ ਹਜੇ ਕੋਈ ਰੂਆਂ ਧੂਆਂ ਨਹੀਂ ਹੈਗਾ, ਇੱਧਰ ਗੱਲ ਵੀ ਨਹੀਂ ਹਲੇ ਹੋਈ ਹੈਗੀ।
ਤੂੰ ਸਾਹਿਲ ਨੂੰ ਆਵਾਜ਼ ਮਾਰ ਪਹਿਲਾਂ, ਉਹਦੇ ਨਾਲ ਤੇ ਗੱਲ ਕਰਾਂ ਮੈਂ।
ਉਹੀ ਤੇ ਮੈਂ ਕਹਿੰਦਾ ਕਿ ਸਾਹਿਲ ਨਾਲ ਗੱਲ ਕਰ ਲਓ ਤੁਸੀਂ।
ਆਵਾਜ਼ ਮਾਰ ਪਹਿਲਾਂ।
ਠੀਕ ਹੈ, ਮੈਂ ਮਾਰ ਕੇ ਲਿਆਉਣਾ ਹੁਣੇ ਆਵਾਜ਼।
ਹਾਂ ਕੁੜੀਏ, ਤੈਨੂੰ ਪਤਾ ਕੱਲ ਮੈਨੂੰ ਨਾ ਉਹਨਾਂ ਦਾ ਫੋਨ ਆਇਆ ਸੀ ਜਿੱਥੇ ਸਾਹਿਲ ਦਾ ਪਹਿਲੇ ਰਿਸ਼ਤਾ ਹੁੰਦਿਆ। ਪਤਾ ਕੀ ਕਹਿੰਦੇ? ਕਹਿੰਦੇ ਭਾਜੀ ਆਪਣੇ ਕੜੇ ਦਾ ਨਾਪ ਤੇ ਦੇ ਜਾਓ ਸਾਨੂੰ।
ਠੀਕ ਹੈ ਭਾਜੀ,
ਤੇ ਦੱਸ ਹੁਣ ਮੈਂ ਕੀ ਕਰਾਂ?
ਕੋਈ ਗੱਲ ਨਹੀਂ ਭਾਜੀ, ਤੁਸੀਂ ਇੱਧਰ ਪੁੱਛੋ ਹਾਂ ਪਹਿਲੇ। ਜੇ ਸਾਹਿਲ ਤੇ ਸਿਮਰਤ ਦਾ ਰਿਸ਼ਤਾ ਹੋ ਜੇ ਤੇ ਬੜੀ ਵਧੀਆ ਗੱਲ ਆ। ਜੋ ਸਰਦਾ ਪੁੱਛਦਾ ਵਾ, ਕਮੀ ਥੋੜਾ ਰਹਿਣ ਦੇਣਗੇ ਤੁਹਾਨੂੰ।
ਕੀ ਮਤਲਬ ਤੇਰਾ ਕਿ ਪਹਿਲਾਂ ਮੈਂ ਪੁੱਛਾਂ ਉਹਨੂੰ?
ਨਹੀਂ ਨਹੀਂ ਭਾਜੀ, ਪੁੱਛਣਾ ਨਹੀਂ ਆ, ਆਪਾਂ ਇੱਧਰ ਰਿਸ਼ਤਾ ਕਰਨਾ ਵਾ ਬਸ।
ਮੈਨੂੰ ਮੈਨੂੰ ਤੇ ਐਂ ਲੱਗਣ ਦਿਆ ਸੀ ਵੀ ਪਹਿਲਾਂ ਪੁੱਛੋ, ਮੈਨੂੰ ਲੱਗਦਾ ਸੀ ਤੇਰਾ ਹੀ ਇਰਾਦਾ ਨਹੀਂ ਗਾ।
ਸਮਝੇ ਤੇ ਤੁਸੀਂ ਗਏ ਜੇ। ਨਹੀਂ ਭਾਜੀ, ਤੁਹਾਨੂੰ ਲੱਗਦਾ ਮੇਰਾ ਇਰਾਦਾ ਨਹੀਂ ਆ? ਮੈਂ ਤੇ ਕਹਿੰਨੀ ਆ ਮੇਰੀ ਭੈਣ ਦਾ ਰਿਸ਼ਤਾ ਬਸ ਸਾਹਿਲ ਨਾਲ ਹੀ ਹੋਵੇ।
ਚਲੋ ਉਹ ਆਇਆ ਨਹੀਂ ਅਜੇ ਰਾਣਾ, ਉਹ ਵੀ ਉੱਥੇ ਜਾ ਕੇ ਬਹਿ ਗਿਆ ਵਾ।
ਕਿੱਥੇ ਗਏ ਜੇ?
ਮੰਮੀ ਰਾਤ ਦੇ ਪਤਾ ਨਹੀਂ ਤਿੰਨੇ ਜਣੇ ਕੀ ਖੁਸਰ ਫੁਸਰ ਕਰੀ ਜਾਂਦੇ ਉਧਰੋਂ ਆਣ ਕੇ, ਨਾ ਕੁਝ ਦੱਸਦੇ ਨਾ ਹੋਰ।
ਉਹੀ ਮੈਂ ਵੇਖਣ ਡਈ ਆ। ਮੈਨੂੰ ਆਂਦਾ ਸੀ ਮੰਮੀ ਤੂੰ ਘਰ ਰਹਿ, ਮੈਂ ਪਤਾ ਕਰਕੇ ਆਉਣਾ ਵਾ, ਤੇ ਪਤਾ ਕਰਕੇ ਬੰਦੇ ਨੂੰ ਆ ਕੇ ਦੱਸਣਾ ਚਾਹੀਦਾ ਨਾ ਹੈ।
ਤੇ ਸਾਡਾ ਵੀ ਕੋਈ ਇਰਾਦਾ ਥੋੜੀ ਇੱਥੇ ਰਹਿਣ ਦਾ, ਅਸੀਂ ਤੇ ਚੱਲ ਜਾਣਾ ਸੀ ਘਰ, ਤੇ ਉਹ ਆਉਂਦੇ ਆਉਂਦੇ ਕੱਪੜੇ ਲੈ ਕੇ ਤੇ ਆ ਗਏ ਮੇਰੇ।
ਮੈਂ ਤੇ ਆਪ ਭਾਈ ਨੂੰ ਮੈਂ ਤਾਂ ਭਾਈ ਨੂੰ ਆਪ ਬੜੀ ਵਾਰੀ ਪੁੱਛਿਆ ਵਾ, ਉਹ ਤਾਂ ਦੱਸਣ ਹੀ ਨਹੀਂ ਦੇ ਗੱਲ ਕੀ ਹੋਈ ਕੀ ਨਹੀਂ।
ਪਤਾ ਨਹੀਂ ਕੀ ਕਰਦੇ ਫਿਰਦੇ ਆ, ਉੱਥੇ ਵੀ ਕੀ ਗੱਲ ਕਰ ਆਏ ਆ।
ਇਹ ਅਜੇ ਵੀ ਇਹ ਗੱਲ ਲੁਕਾਉਂਦਾ ਪਿਆ ਜਿਹੜੇ ਤੇਰੇ ਕੱਪੜੇ ਲੈ ਆਇਆ ਵਾ, ਪਤਾ ਨਹੀਂ ਕੀ ਗੱਲ ਹੈ ਤੇ ਕੀ ਨਹੀਂ।
ਉਹ ਨਾ ਉਦਾਂ ਤੇ ਮੈਨੂੰ ਇੱਥੇ ਟਿਕਣ ਨਹੀਂ ਦਿੰਦੇ ਕਿ ਚੱਲ ਘਰ ਚੱਲ, ਹੁਣ ਆਪ ਕੱਪੜੇ ਲੈ ਆਏ ਆ ਕਿੰਨੇ ਰਹਿਣਾ ਆਪਾਂ।
ਤੇ ਮੈਂ ਇਹਨੂੰ ਵੇਲਾ ਡੀਕਣ ਡਈ ਹਾਂ ਵੀ ਆਊਗਾ ਤੇ ਗੱਲ ਕਰਨੀ ਆ, ਇਹਨੇ ਮੈਨੂੰ ਕੁਛ ਵੀ ਨਹੀਂ ਆ ਕੇ ਦੱਸਿਆ ਵੇਲਾ ਹੈ। ਇਹਦੀ ਗਲਤੀ ਨਹੀਂ ਆ।
ਜਵਾਈ ਚ ਹੋਇਆ ਮੰਮੀ ਤੁਹਾਡਾ?
ਕੋਈ ਨਹੀਂ, ਮੈਂ ਆਉਂਦਾ ਤੇ ਖਾਤਰ ਲਾਨੀ ਉਹਦੀ ਜਵਾਈ ਦੀ ਰੱਖੂੰਗੀ ਜਵਾਈ ਵਾਂਗੂ ਹੀ।
ਧੀ ਨੂੰ ਤੇ ਤੁਸੀਂ ਐ ਬੋਲਣ ਨਹੀਂ ਦਿੰਦੇ ਕਿਤੇ।
ਕੋਈ ਨਹੀਂ, ਪੱਕਾ ਉਹਦਾ ਵੀ ਨਹੀਂ ਛੱਡਦੀ ਮੈਂ।
ਹਜੇ ਵੀ ਅੰਦਰ ਲੱਗੇ ਆ।
ਪਤਾ ਨਹੀਂ ਕੀ ਟਿਸਮਿਸ ਟਿਸਮਿਸ ਕਰ ਆਈ ਨਾ ਰਾਣਾ ਲਾਗੇ ਲੱਗਾ ਈ।
ਸਾਹਿਲ,
ਆਹ ਵੇਖੋ ਆ ਗਿਆ ਵਾ।
ਕੀ ਹੋ ਗਿਆ?
ਹਾਂਜੀ ਭਾਜੀ।
ਉਹ ਕੀ ਹੋਣ ਡਿਆ ਵੇ ਅੰਦਰ?
ਉਹ ਕੋਈ ਨਹੀਂ,
ਸਾਨੂੰ ਵੀ ਕੁਝ ਦੱਸ ਦੋ।
ਦੱਸ ਦਿੰਨੇ ਆ ਤੁਹਾਨੂੰ ਵੀ ਸਾਰੀ ਗੱਲ, ਇੱਥੇ ਹੀ ਆ, ਪਤਾ ਲੱਗ ਹੀ ਜਾਣੀ ਸਾਰੀ ਗੱਲ। ਸਾਹਿਲ ਉਰੇ,
ਨਾ ਤੁਹਾਡਾ ਮੂੰਹ ਨਹੀਂ ਹੈਗਾ ਦੱਸਣ ਨੂੰ, ਪਤਾ ਲੱਗ ਜਾਣੀ। ਪਤਾ ਕਿਉਂ ਲੱਗੂਗਾ? ਜਦੋਂ ਤੁਸੀਂ ਆਏ ਤਾਂ ਗੱਲ ਦੱਸੋ ਕੀ ਕਰਕੇ ਆਏ ਜੇ।
ਉਹ ਮੰਮੀ ਇੱਥੇ ਹੀ ਆ, ਸਾਰੀ ਗੱਲ ਪਤਾ ਲੱਗਦੀ ਹੈ। ਇੱਕ ਮਿੰਟ ਗੱਲ ਤੇ ਕਰ ਲੈਂਦੇ, ਤੁਹਾਨੂੰ ਕਲੀਅਰ ਕਰ ਦਿੰਦੇ ਤੁਹਾਨੂੰ ਸਾਰਾ ਕੁਝ। ਉਰੇ ਗੱਲ ਸੁਣ ਯਾਰ।
ਨਹੀਂ, ਉੱਥੇ ਕੀ ਕਰਕੇ ਆਏ ਸੀ?
ਮੇਰੀ ਗੱਲ ਸੁਣ ਵੇ।
ਉੱਥੇ ਗੱਲ ਹੀ ਕਰਕੇ ਆਏ ਸੀ?
ਉਹ ਦੱਸ ਦਿੰਦੇ, ਦੱਸ, ਕਾਲੇ ਨਾ ਪਾਓ, ਸਾਰੀ ਗੱਲ ਦੱਸ ਦਿੰਦੇ। ਉਰੇ ਆ ਯਾਰ, ਗੱਲ ਸੁਣ
ਮੰਮੀ,
ਵੇਖੀ ਕੋਈ ਗੱਲ ਹੋਈ ਦੱਸਦੀ ਫਿਰ ਉਹ ਤੈਨੂੰ ਕਿਸ ਤਰ੍ਹਾਂ।
ਉਦਾਂ ਤੇ ਇਹਦੀ ਬਣਦੀ ਨਹੀਂ ਭਾਜੀ ਆਪਣੇ ਨਾਲ, ਹੈਂ, ਛੱਤੀ ਛੱਤੀ ਗੱਲਾਂ ਕਰਦਾ, ਹੁਣ ਬੜਾ ਭਾਜੀ ਭਾਜੀ ਕਰਦਾ, ਅੱਗੇ ਪਿੱਛੇ ਭੱਜਾ ਫਿਰਦਾ ਵਾ।
ਹੁਣ ਦੋਵਾਂ ਦੀ ਇੱਕ ਹੀ।
ਪਤਾ ਨਹੀਂ ਕੀ ਕਰਦਾ ਫਿਰਦਾ ਇਹ ਵੀ।
ਹੁਣ ਦੋਵਾਂ ਨੇ ਮੈਨੂੰ ਵੀ ਨਹੀਂ ਪੁੱਛਿਆ, ਤੈਨੂੰ ਕੀ ਪੁੱਛਣਾ ਇਹਨਾਂ ਨੇ? ਕੋਈ ਨਹੀਂ, ਆ ਲੈਂਦੇ ਦੀ ਮੈਂ ਖਾਤਰਦਾਰੀ ਕਰਦੀ ਆ। ਕੀ ਇਹ ਫੁਸਰ ਫੁਸਰ ਗੱਲ ਕੋਈ ਹੈਗੀ ਆ।
ਉਹ ਗੱਲ ਕੀ ਆ, ਦੱਸੋ ਤੇ ਸਹੀ ਮੈਨੂੰ।
ਯਾਰ, ਦੱਸਦਾ ਮੈਂ ਤੈਨੂੰ, ਬਹਿ ਇੱਥੇ।
ਓਏ ਆ ਜਾ, ਬਹਿ ਤੇ ਜਾ ਸਾਹਿਲ। ਰਾਣੇ ਬੂਹਾ ਢੋ ਦੇ ਯਾਰ।
ਹਾਂਜੀ ਭਾਜੀ, ਕਰਨ ਲੱਗਾ ਬੰਦ।
ਕੀ ਗੱਲ ਆ, ਦੱਸੋ ਤੇ ਸਹੀ। ਤੁਹਾਨੂੰ ਮੈਂ ਰਾਤ ਦਾ ਪੁੱਛੀ ਜਾਣ ਵਾਂ।
ਦੱਸੋ ਭਾਜੀ।
ਰਾਣੇ ਤੂੰ ਦੱਸੇਂਗਾ ਕਿ ਮੈਂ ਦੱਸਾਂ ਇਹਨੂੰ?
ਭਾਈ ਤੁਸੀਂ ਦੱਸੋ
ਗੱਲ ਹੈਗੀ, ਗਏ ਸੀ ਉਧਰ ਸਿਮਰਤ ਵੱਲ ਇਹਦੇ ਸਹੁਰੇ।
ਅੱਛਾ ਫਿਰ
ਮੈਂ ਤਾਂ ਕਰ ਆਇਆ ਉਹਨੂੰ ਹਾਂ।
ਤੁਸੀਂ ਹਾਂ ਕਿਉਂ ਕਰ ਆਏ ਜੇ? ਤੁਸੀਂ ਤੇ ਮੈਨੂੰ ਆਪ ਕਹਿੰਦੇ ਸੀ ਕਿ ਤੇਰਾ ਵਿਆਹ ਮੈਂ ਉੱਥੇ ਹੋਣ ਨਹੀਂ ਦੇਣਾ, ਨਾਲੇ ਤੁਸੀਂ ਕਾਹਦੀ ਹਾਂ ਕਰ ਆਏ ਉੱਥੇ?
ਯਾਰ। ਭਾਜੀ ਦੀ ਪੂਰੀ ਗੱਲ ਤਾਂ ਸੁਣ ਲੈ ਯਾਰ।
ਯਾਰ ਮੈਨੂੰ ਨਾ ਕੁੜੀ ਵੱਲ, ਕੁੜੀ ਦੇ ਹਾਲਾਤਾਂ ਵੱਲ ਵੇਖ ਕੇ ਬੜਾ ਤਰਸ ਆਇਆ ਤੇ ਮੈਂ ਉੱਥੇ ਹਾਂ ਕਰ ਆਇਆ, ਜ਼ਬਾਨ ਦੇ ਆਇਆ ਸੀ। ਤੇ ਹੋਰ ਮੇਰੀ ਜ਼ਬਾਨ ਤੇ ਨਾ ਫੁੱਲ ਚੜਾ ਦੀ।
ਫੁੱਲ ਚੜਾ ਦੀ ਮਤਲਬ?
ਮਤਲਬ ਤੈਨੂੰ ਪਤਾ ਨਹੀਂ, ਉਹ ਕੁੜੀ ਪਤਾ ਤੇਰੇ ਨਾਲ ਕਿੰਨਾ ਪਿਆਰ ਕਰਦੀ ਹੈ।
ਭਾਜੀ ਉਹ ਕਰਦੀ ਹੋਊਗੀ, ਪਰ ਮੈਂ ਤਾਂ ਨਹੀਂ ਨਾ ਕਰਦਾ ਉਹਨੂੰ।
ਉਹ ਸ਼ਦਾਈਆ, ਤੂੰ ਵੀ ਕਰਨ ਲੱਗ ਪਏਗਾ। ਸਾਡੇ ਵੇਲੇ ਕਿਤੇ ਪਿਆਰ ਹੁੰਦੇ ਸੀ? ਵਿਆਹ ਤੋਂ ਬਾਅਦ ਆਪੇ ਪਿਆਰ ਹੋ ਜਾਂਦੇ ਆ।
ਭਾਈ ਤੁਹਾਡਾ ਜਦੋਂ ਵਿਆਹ ਹੋਇਆ ਸੀ ਉਦੋਂ ਗੱਲਾਂ ਹੋ ਰਹੀ, ਹੁਣ ਤੁਹਾਨੂੰ ਪਤਾ ਵਾ ਜ਼ਮਾਨਾ ਹੋ ਰਿਹਾ। ਜੇ ਮੇਰੀ ਉਹਦੇ ਨਾਲ ਬਣੀ ਨਹੀਂ ਤੇ ਮੈਂ ਕੀ ਕਰੂੰਗਾ?
ਉਹ ਪਾਗਲਾ ਜਿਹਾ, ਹੁਣ ਸਗੋਂ ਜ਼ਿਆਦਾ ਬਣਦੀ ਆ। ਜੇ ਉਹ ਪਿਆਰ ਕਰਦੀ ਆ ਨਾ, ਤੂੰ ਵੀ ਉਹਦੇ ਨਾਲ ਦੂਣਾ ਕਰਨਾ ਪਿਆਰ। ਪਹਿਲੇ ਪਤਾ ਕਿੱਦਾਂ ਹੁੰਦੇ ਰਿਸ਼ਤੇ? ਪਹਿਲਾਂ ਤਾਂ ਸਾਨੂੰ ਕੁੜੀ ਵੀ ਨਹੀਂ ਵਿਖਾਉਂਦੇ ਹੁੰਦੇ ਸੀ। ਹੁਣ ਤਾਂ ਤੁਹਾਨੂੰ ਸਭ ਕੁਝ ਵਿਖਾ ਕੇ ਕਰਨੇ ਆ।
ਸਾਹਿਲ, ਕਾਲਜ 'ਚ ਤੇਰੀ ਇੰਨੀ ਚੰਗੀ ਫਰੈਂਡ ਰਹੀ ਆ, ਮੈਂ ਵੀ ਨਾਲ ਹੀ। ਇੰਨਾ ਸੈਲਫਿਸ਼ ਹੋ ਗਿਆ ਆ ਤੂੰ ਕਿ ਉਹਨੂੰ ਅਪਣਾ ਨਹੀਂ ਸਕਦਾ ਹੁਣ? ਇੰਨੀ ਮਾੜੀ ਵੀ ਨਹੀਂ ਆ ਜਿੰਨੀ ਤੂੰ ਬਣਾਤੀ ਮੇਰੀ ਭੈਣ।
ਉਹ ਮੈਨੂੰ ਆਹ ਚੀਜ਼ਾਂ ਨਾਲ ਕੁਝ ਨਹੀਂ ਮਤਲਬ, ਮੈਂ ਹਾਲੇ ਵਿਆਹ ਵਾਸਤੇ ਤਿਆਰ ਹੀ ਨਹੀਂ ਹੈਗਾ। ਜੇ
ਪਾਗਲਾ, ਨਾਲੇ ਦੋਵੇਂ ਭੈਣਾਂ ਇੱਕੋ ਘਰ ਆ ਜਾਣਗੀਆਂ, ਦੋਵੇਂ ਖੁਸ਼ ਰਹਿਣਗੀਆਂ।
ਜੇ ਤੇਰੀ ਉਮਰ ਛੋਟੀ ਆ ਤੇ ਉਹਦੀ ਵੀ ਛੋਟੀ ਆ, ਉਹ ਬੜੀ ਟਾਹਣ ਹੋ ਗਈ ਵਿਚਾਰੀ।
ਪਰ ਭਾਜੀ ਤੁਹਾਨੂੰ ਪਤਾ ਵਾ ਨਾ, ਆਪਣੀ ਉੱਦਣ ਵੀ ਆਹੀ ਗੱਲ ਹੋਈ ਸੀ ਕਿ ਪਹਿਲਾਂ ਮੈਂ ਆਪਣੀ ਪੜ੍ਹਾਈ ਖਤਮ ਕਰਨਾ ਚਾਹੁੰਦਾ ਵਾਂ। ਪੜ੍ਹਾਈ ਕਰਨ ਤੋਂ ਬਾਅਦ ਜੇ ਮੈਂ ਕੁਝ ਕਮਾਵਾਂਗਾ ਨਾ, ਫੇਰ ਹੀ ਵਿਆਹ ਬਾਰੇ ਸੋਚਣਾ ਮੈਂ, ਤਾਂ ਹਾਲੇ ਨਹੀਂ ਵਿਆਹ ਕਰਾਉਣਾ ਮੈਂ।
ਮੇ- ਮੇਰੀ ਗੱਲ ਸੁਣ, ਮੈਨੂੰ ਤੇਰੀ ਪੜ੍ਹਾਈ ਪੜੂਈ ਦਾ ਨਹੀਂ ਪਤਾ ਹੀ। ਜੇ ਤੇ ਉਧਰ ਨਹੀਂ ਨਾ ਕਰਾਉਣਾ ਤੂੰ ਸਿਮਰਨ ਨਾਲ, ਫਿਰ ਇੱਧਰ ਕਰਾ ਲਾ ਜਿੱਧਰ ਮੈਂ ਕਰਾਉਣ ਆ। ਇੱਧਰ ਇੱਜ਼ਤ ਰੱਖ ਲੈ ਭਾਈਏ ਦੀ ਕੁਛ।
ਨਹੀਂ ਨਹੀਂ ਭਾਜੀ, ਮੰਨੂਗਾ ਉਹ, ਤੁਹਾਡੀ ਗੱਲ ਥੋੜਾ ਮੋੜ ਸਕਦਾ ਵਾ। ਉਧਰ ਕਾਹਤੋਂ ਕਰਨਾ ਵਾ ਰਿਸ਼ਤਾ ਕਰਨਾ ਉਹਨੇ ਇੱਧਰ। ਕਿਉਂ ਸਾਹਿਲ?
ਸਾਹਿਲ ਯਾਰ, ਬੋਲਦਾ ਕਿਉਂ ਨਹੀਂ ਆ? ਦੇ ਜਵਾਬ ਯਾਰ।
ਮੈਂ ਕੀ ਬੋਲਾਂ ਭਾਜੀ, ਤੁਹਾਨੂੰ ਸਾਰਾ ਕੁਝ ਤਾਂ ਪਤਾ ਵਾ। ਕਿੰਨੀ ਵਾਰੀ ਆਪਣੇ ਆ ਟੌਪਿਕ 'ਤੇ ਗੱਲ ਹੋਈ ਆ ਕਿ ਮੈਂ ਸ਼ੁਰੂ ਤੋਂ ਹੀ ਚਾਹੁੰਦਾ ਸੀਗਾ ਕਿ ਤੁਸੀਂ ਬਹੁਤ ਬਹੁਤ ਕੀਤਾ ਮੇਰੇ ਵਾਸਤੇ, ਹਰ ਇੱਕ ਖਰਚਾ ਮੇਰਾ ਤੁਸੀਂ ਚੁੱਕਿਆ ਵਾ। ਤਾਂ ਹੁਣ ਮੈਂ ਇਹ ਚਾਹੁੰਦਾ ਵਾਂ ਕਿ ਜਦੋਂ ਮੇਰੀ ਸਟੱਡੀ ਕੰਪਲੀਟ ਹੋਵੇ ਨਾ, ਮੈਂ ਤੁਹਾਨੂੰ ਕਹਾਂ ਭਾਜੀ ਤੁਸੀਂ ਬਹੋ ਅਤੇ ਸਾਰਾ ਕੁਝ ਮੈਂ ਵੇਖਾਂ। ਹਾਲੇ ਮੇਰੀ ਸਟੱਡੀ ਨਹੀਂ ਕੰਪਲੀਟ ਹੋਈ ਅਤੇ ਮੈਂ ਕਿੱਥੇ ਕੋਈ ਨੌਕਰੀ ਕਰ ਲੂੰਗਾ।
ਸਾਹਿਲ, ਜੇ ਤੂੰ ਚਾਹਵੇਂ ਨਾ ਤੇ ਤੂੰ ਵਿਆਹ ਕਰਕੇ ਵੀ ਆ ਸਾਰਾ ਕੁਝ ਕਰ ਸਕਦਾ ਵਾ। ਜ਼ਰੂਰੀ ਨਹੀਂ ਆ ਕਿ ਹਾਂ ਅਨਮੈਰਿਡ ਮੁੰਡੇ ਹੀ ਫੈਮਿਲੀ ਦੀ ਹੈਲਪ ਕਰ ਸਕਦੇ ਆ।
ਮੇਰੀ ਗੱਲ ਸੁਣ ਯਾਰ, ਤੂੰ ਐਵੇਂ ਦੀ ਗੱਲਾਂ ਕਿਉਂ ਸੋਚਣ ਦਿਆ ਭਲਾ? ਤੇਰਾ ਭਰਾ ਬੈਠਾ ਨਾ, ਮੈਂ ਕਰਨ ਦਿਆਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਨਾਲੇ ਵਿਆਹ ਤੋਂ ਬਾਅਦ ਚ ਸਾਰਾ ਕੁਝ ਆਪਾਂ ਰਲ ਕੇ ਕਰਾਂਗੇ ਕਿ ਹੁਣ ਟੈਨਸ਼ਨ ਕਿਉਂ ਲੈਂਦੇ ਤੂੰ ਸਾਰੀ?
ਉਹ ਸਹੀ ਕਹਿੰਦੇ ਆ ਰਾਣਾ, ਬਿਲਕੁਲ।
ਯਾਰ
ਮੈਂ ਤੇਰੇ ਨਾਲ ਆ, ਤੂੰ ਟੈਨਸ਼ਨ ਨਾ ਲੈ ਵੀਰ ਮੇਰਾ।
ਤੁਸੀਂ ਇੰਨਾ ਹਾਲੇ ਨਾ ਪ੍ਰੈਸ਼ਰ ਨਾ ਪਾਓ ਮੇਰੇ 'ਤੇ। ਮੈਂ ਜੋ ਕੁਝ ਵੀ ਕਰਨਾ ਨਾ, ਮੈਂ ਤੁਹਾਨੂੰ ਸੋਚ ਕੇ ਦੱਸ ਦੂੰਗਾ। ਹਾਲੇ ਇੱਕਦਮ ਮੈਂ ਕੋਈ ਜਵਾਬ ਨਹੀਂ ਦੇ ਸਕਦਾ ਤੁਹਾਨੂੰ। ਜੇ ਤੁਸੀਂ ਮੈਨੂੰ ਚਾਹੋਗੇ ਨਾ, ਮੈਂ ਹੁਣੇ ਤੁਹਾਨੂੰ ਹਾਂ ਕਰਦਾ।
ਮੇਰੀ ਗੱਲ ਸੁਣ ਸਾਹਿਲ, ਸੋਚਣ ਸਾਚਣ ਦਾ ਟਾਈਮ ਲੰਘ ਗਿਆ ਈ ਤੇ ਆਪਣੀ ਭਾਈ ਦੀ ਇੱਜ਼ਤ ਰੱਖ ਲਾ ਹੁਣ, ਤੈਨੂੰ ਮੈਂ ਸਿੱਧੀ ਗੱਲ ਦੱਸਾਂ।
ਨਹੀਂ ਭਾਜੀ, ਥੋੜਾ ਸੋਚ ਲੈਂਦੇ ਯਾਰ ਮੁੰਡੇ ਨੂੰ, ਫਿਰ ਵੀ ਕੋਈ ਨਹੀਂ।
ਮੈਂ ਭਾਈ ਤੁਹਾਡੀ ਇੱਜ਼ਤ ਰੱਖਣ ਡਿਆ ਵਾਂ।
ਕੀ ਕਰਨ ਡਏ ਜੇ ਦੱਸ? ਭਾਜੀ ਦੇ ਕਹਿਣ ਤੇ ਰਿਸ਼ਤਾ ਨਹੀਂ ਕਰਨ ਡਿਆ, ਹਜੇ ਵੀ ਸੋਚ ਲੈਂਦੇ, ਸੋਚ ਲੈਂਦੇ।
ਕਿੰਨਾ ਕੁ ਸੋਚਣਾ ਇਹਨੇ?
ਮੈਨੂੰ ਭਾਈ ਬਸ ਥੋੜ੍ਹਾ ਟਾਈਮ ਦੇ ਦਿਓ, ਮੈਂ ਤੁਹਾਨੂੰ ਆਪ ਹੀ ਸਾਰਾ ਕੁਝ ਦੱਸ ਦੂੰਗਾ।
ਸ਼ਾਮ ਤੱਕ ਦੱਸ ਦੇਗਾ?
ਮੈਂ ਦੱਸ ਦਾਂਗਾ ਤੁਹਾਨੂੰ।
ਚੱਲ ਠੀਕ ਆ, ਸ਼ਾਮਾਂ ਤੱਕ ਮੈਨੂੰ ਨਾ ਜਵਾਬ ਹਾਂ ਜੀ ਚਾਹੀਦਾ ਈ।
ਠੀਕ ਆ ਭਾਜੀ। ਭਾਜੀ, ਦੋ ਮਿੰਟ ਮੇਰੀ ਗੱਲ ਸੁਣਿਓ।
ਸਾਹਿਲ।
ਲਓ ਭਾਜੀ, ਤੁਸੀਂ ਉਹਨੂੰ ਸਿੱਧਾ ਕਹਿਣਾ ਸੀ ਵੀ ਵਿਆਹ ਕਰਾਉਣਾ ਤੇ ਤੇਰਾ ਉੱਥੇ ਹੀ ਆਪਾਂ ਕਰਨਾ ਹੀ। ਤੁਸੀਂ ਉਹਨੂੰ ਕਹਿਣ ਦੇ ਤੂੰ ਸੋਚ ਲੈ, ਤੂੰ ਵੇਖ ਲੈ।
ਮੇਰੀ ਗੱਲ ਸੁਣ ਕੁੜੀਏ, ਇੰਨੀ ਕਾਹਲੀ ਨਾ ਪੈ। ਮੈਨੂੰ ਬੜੇ ਹੌਸਲੇ ਤੇ ਤਰੀਕੇ ਨਾਲ ਮਨਾਉਣਾ ਪੈਣਾ ਇਹਨਾਂ ਨੂੰ। ਕਿਤੇ ਕੰਮ ਨਾ ਖਰਾਬ ਕਰਕੇ ਬਹਿ ਜੀ ਕਾਹਲੀ ਦੇ ਵਿੱਚ। ਇਹ ਕੰਮ ਨਾ ਕਾਹਲੀ ਪਿਆ ਨਹੀਂ ਹੁੰਦੇ ਹੁੰਦੇ।
ਚਲੋ ਭਾਜੀ, ਹੁਣ ਸ਼ਾਮੀ ਉਹਨੂੰ ਪੁੱਛ ਲਿਓ, ਉਹਨੂੰ ਕਹਿ ਦਿਓ ਵੀ ਤੈਨੂੰ ਜੈਸ ਕਰਨੀ ਪੈਣੀ ਆ।
ਤੂੰ ਕਾਹਲੀ ਨਾ ਪੈ, ਮੈਂ ਆਪੇ ਸਭ ਕੁਝ ਸਹੀ ਕਰ ਦੂੰਗਾ। ਕਾਹਲੇ ਪਿਆ ਨਹੀਂ ਕੰਮ ਹੁੰਦੇ ਹੁੰਦੇ। ਜਾਂ ਪਾਣੀ ਲਿਆ ਕੇ ਦੇਈਂ ਇੱਕ ਗਲਾਸ ਮੈਨੂੰ।
ਹਾਂਜੀ।
ਐ ਵੀ ਰਾਜੂ ਸਿਆਂ, ਹੁਣ ਆਈ ਉਹ ਭਾਈਏ ਵਾਲੀਆਂ ਗੱਲਾਂ। ਉਧਰੋਂ ਪਤਾ ਨਹੀਂ ਕੜਾ ਪੈਣਾ ਕਿ ਨਹੀਂ ਪੈਣਾ, ਇੱਧਰ ਭਾਵੇਂ ਡਬਲ ਪੈ ਜੇ। ਹੁਣ ਹੁਣ ਆਊਗਾ ਨਜ਼ਾਰਾ ਫਿਰ, ਹੁਣ ਭਾਈਏ ਦਾ ਪੂਰਾ ਰੋਹਬ ਬਣੂਗਾ।